ਕਿਤੇ ਨਹੀਂ।
ਨੌਵਾਂ ਇਲੈਕਸ਼ਨ ਤੁਸੀਂ ਲੜ ਰਹੇ ਹੋ, ਅੱਠ ਇਲੈਕਸ਼ਨ ਹਾਰ ਚੁੱਕੇ ਹੋ, ਵੋਟਾਂ ਬਹੁਤ ਘੱਟ ਪੈਂਦੀਆਂ ਨੇ, ਮਾਯੂਸੀ ਹੱਥ 'ਚ ਲੱਗ ਜਾਂਦੀ ਹੈ, ਲੱਗਦਾ ਨਹੀਂ ਕਿ ਇਹ ਨੁਕਸਾਨ ਹੁੰਦਾ?
ਲੱਗਦਾ ਤਾਂ ਹੈਗਾ, ਪਰ ਆਪਾਂ ਜਨਤਾ ਨੂੰ ਜਗਾਉਣ ਵਾਸਤੇ ਖੜੇ ਆ ਤੇ ਜਗਾਈ ਜਾਣਾ ਆਪਾਂ ਜਨਤਾ ਨੂੰ, ਆਪਾਂ ਦਾ ਕੰਮ ਨਹੀਂ ਹੋਰ ਕੋਈ ਇਹ।
ਕਿੰਨਾ ਕੁ ਪੈਸਾ ਲੱਗ ਜਾਂਦਾ ਇਲੈਕਸ਼ਨ ਤੇ?
ਪੈਸਾ ਲੋਕੀ ਸਪੋਰਟ ਕਰ ਰਹੇ ਜੀ, ਰੱਬ ਵਰਗੇ ਬੰਦੇ ਹੈਗੇ ਆ। ਇਹ ਧਰਤੀ ਰੱਬ ਵਰਗੇ ਬੰਦੇ ਟਿਕੀ ਨਹੀਂ ਤੇ ਧਰਤੀ ਤੇ ਬੇੜਾ ਗਰਕ ਹੋਇਆ ਹੁੰਦਾ ਹੁਣ ਤੱਕ ਤੇ ਸਾਰੇ ਮਰ ਮੁਰ ਗਏ ਹੁੰਦੇ ਤੱਕ ਹੁਣ ਤੱਕ।
ਵੱਡੇ ਲੀਡਰਾਂ ਦੇ ਮੁਕਾਬਲੇ ਇਲੈਕਸ਼ਨ ਲੜਨਾ ਲੱਗਦਾ ਕਿ ਸੌਖਾ ਕੰਮ ਆ?
ਸਰ, ਮੈਂ ਕਿਹਾ ਜੀ, ਜਿਹੜਾ ਮਰਜ਼ੀ ਵੱਡਾ ਲੀਡਰ ਹੋਵੇ, ਅਸੀਂ ਤੇ ਲੋਕਾਂ ਦੇ ਹੱਕ ਦਵਾਣੇ ਆ। ਸਾਨੂੰ ਨਹੀਂ ਡਰ ਡੁਰ ਹੈਗਾ ਕਿਸੇ ਦਾ, ਨਾ ਆਪਾਂ ਡਰਦੇ ਆ ਕਿਸੇ ਕੋਲ।
ਤੇ ਤੁਹਾਡੇ ਪਰਿਵਾਰ ਨੇ ਨਹੀਂ ਵੋਟਾਂ ਪਾਈਆਂ ਸੀਗੀਆਂ ਤੇ ਇੱਥੇ ਲੱਗਦਾ ਕਿ
ਇੱਥੇ ਲੋਕੀ ਸਪੋਰਟ ਕਰ ਰਹੇ ਆ, ਕਰ ਰਹੇ ਸਪੋਰਟ।
ਉਦੋਂ ਤਾਂ ਧੋਪੇ ਸੀ ਮੈਨੂੰ ਪਰਿਵਾਰ ਨੇ ਵੋਟਾਂ ਨਹੀਂ ਪਾਈਆਂ ਤੇ ਹੁਣ ਤੁਹਾਨੂੰ ਵੋਟਾਂ ਪੈ ਜਾਣਗੀਆਂ।
ਪੈਣਗੀਆਂ ਜੀ, ਪੈਣਗੀਆਂ, ਜ਼ਰੂਰ ਪੈਣਗੀਆਂ ਜੀ।
ਲੁਧਿਆਣੇ ਦੇ ਲੋਕਾਂ ਦੀ ਉਮੀਦ ਹੈਗੀ?
ਪੱਕੀ ਉਮੀਦ ਹੈ, ਜਿੱਤੇ ਪਏ ਜੀ ਆਪਾਂ।
ਇਹ ਅਮੀਰਾਂ ਦਾ ਹਲਕਾ ਕਹਿੰਦੇ ਇਹਨੂੰ ਕੀ?
ਅੰਦਰ ਜਾ ਕੇ ਤੁਹਾਨੂੰ ਜਿੱਤਣ ਲਿਆਂ ਦਿਖਾਵਾਂ।
ਅੱਛਾ, ਕਹਿੰਦੇ ਹਾਰ ਵੀ ਲੈ ਕੇ ਆਏ ਹੋ ਤੁਸੀਂ, ਦਿਖਾ ਦਿਓ ਇੱਕ ਵਾਰੀ ਤਸਵੀਰਾਂ ਦਿਖਾ ਦਿਓ।
ਅਸੀਂ ਜਿੱਤ ਕੇ ਆਵਾਂਗੇ, ਫਿਰ ਤੁਹਾਨੂੰ ਦੱਸਦੇ ਆ ਜੀ ਹੁਣੇ। ਜਿੱਤ ਕੇ ਆਉਂਦੇ ਫਿਰ ਦੱਸਦੇ ਤੁਹਾਨੂੰ ਜੀ। ਹਾਂਜੀ, ਪੱਕਾ ਜੀ।
ਨੀਟੂ, ਕੀ ਕਹਿਣਾ ਚਾਹੋਗੇ? ਗਾਣਾ ਵੀ ਇੱਕ ਤੁਹਾਡਾ ਆਇਆ ਸੀ ਵੋਟਾਂ ਨੂੰ ਲੈ ਕੇ, ਕੀ?
ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵੀਐਮ ਵਿੱਚ ਵੋਟਾਂ ਦਾ ਪਿਆ ਏ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨਹਿਲੇ ਉੱਤੇ ਦਹਿਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੀਨ, ਤੁਹਾਡਾ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਾਧੀ ਬੈਠੀ ਸਰਕਾਰ ਕਿਉਂ।
ਸਮਰਥਕ ਵੀ ਇੱਥੇ ਪਹੁੰਚ ਗਏ ਨੇ, ਹਾਰ ਲੈ ਕੇ ਪਹਿਲਾਂ ਹੀ ਪਹੁੰਚ ਗਏ ਨੇ, ਕਹਿੰਦੇ ਅੰਦਰ ਤੇ ਆਹ ਹਾਰ ਪਹਿਲਾਂ ਨਹੀਂ ਪਾਣਾ।
ਪਰੇ ਕਰ ਯਾਰ, ਪਰੇ ਕਰ।
ਪਹਿਲਾਂ ਨਹੀਂ ਪਾਣਾ।
ਮੈਂ ਪਹਿਲਾਂ ਉਧਰ ਜਾਵਾਂ ਸਰ, ਇੱਧਰ ਦੇਖ।
ਬਸ ਥੋੜੀ ਦੇਰ ਦੀ ਗੱਲ ਹੈ।
ਆਹ ਦੋ ਹਾਰ ਲੈ ਕੇ ਆਏ ਕਹਿੰਦੇ ਕਿ ਜਿੱਤ ਵਾਲੀ ਖੁਸ਼ੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ ਸਰ।
ਮਿਠਾਈਆਂ ਆ ਰਹੀਆਂ ਬਹੁਤ ਮਹਾਰਾਜ, ਲਵਲੀ ਵਾਲੇ ਤੋਂ ਸਾਰੀਆਂ ਮਿਠਾਈਆਂ ਆਪਾਂ ਬੁੱਕ ਕਰਾਤੀਆਂ, ਜਲੰਧਰ ਚੋਂ ਟਰੱਕ ਭਰ ਭਰ ਕੇ ਮਿਠਾਈਆਂ ਦੇ ਆ ਰਹੇ ਆ ਲੁਧਿਆਣੇ 'ਚ।
ਸਾਰੇ ਲੱਗਦਾ ਨੀਟੂ ਜਿੱਤੇਗਾ?
ਮਿਠਾਈ ਖਵਾਈ ਜਾਏਗੀ।
ਨੀਟੂ ਜਿੱਤੇਗਾ?
ਬਿਲਕੁਲ, ਬਿਲਕੁਲ, 100, 110% ਜਿੱਤੇਗਾ ਜੀ ਐਤਕੀ।
ਨੌਵਾਂ ਇਲੈਕਸ਼ਨ, ਅੱਠ ਹਾਰ।
ਨੌਵਾਂ ਕੋਈ ਭਾਵੇਂ 50ਵਾਂ ਲੜਨਾ ਪਵੇ, ਜਿੱਤੇਗਾ ਜ਼ਰੂਰ। ਅੱਜ ਨਹੀਂ, 10 ਸਾਲ ਨੂੰ, 50 ਸਾਲ ਨੂੰ, ਇੱਕ ਦਿਨ ਇਹ ਨੀਟੂ ਸ਼ਟਰਾਂ ਵਾਲੇ ਜਿੱਤ ਕੇ ਹੀ ਦਿਖਾਏਗਾ ਮਹਾਰਾਜ।
ਜਲੰਧਰ ਚ ਤਾਂ ਪਰਿਵਾਰ ਨੇ ਵੋਟਾਂ ਨਹੀਂ ਪਾਈਆਂ ਨੀਟੂ ਨੂੰ, ਲੱਗਦਾ ਲੁਧਿਆਣਾ ਕਾਊਂਟਿੰਗ ਸ਼ੁਰੂ ਹੋ ਜਾਵੇਗੀ।
ਬਿਲਕੁਲ ਪਾਣਗੇ, ਪਾਣਗੇ।
ਤਾਂ ਵੱਖ-ਵੱਖ ਉਮੀਦਵਾਰ ਜਿਹੜੇ ਨੇ ਇਸ Counting Center ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। 14 ਉਮੀਦਵਾਰ ਮੈਦਾਨ ਦੇ ਵਿੱਚ ਸੀਗੇ, ਨੀਟੂ ਸ਼ਟਰਾਂ ਵਾਲਾ ਵੀ ਇਸ ਮੈਦਾਨ ਦੇ ਵਿੱਚ ਸੀ। ਨੀਟੂ ਸ਼ਟਰਾਂ ਵਾਲਾ ਇੱਥੇ ਪਹੁੰਚਿਆ ਵਾ, ਗੱਲਬਾਤ ਕਰ ਲੈਂਦੇ ਆ। ਨੀਟੂ, ਅੱਜ ਨਤੀਜੇ ਐਲਾਨੇ ਜਾਣੇ ਨੇ, ਤੁਸੀਂ ਵੀ ਇਲੈਕਸ਼ਨ ਲੜੇ ਨੇ, ਕਿੰਨੀ ਕੁ ਉਮੀਦ ਹੈਗੀ ਪਹਿਲਾਂ ਤਾਂ?
ਦੇਖੋ ਜੀ, ਦਿਲ ਤੇ ਤਾਂ ਉਮੀਦ ਹੈਗੀ ਆ ਵੀ ਜਿੱਤੀਏ, ਤੇ ਜੇ ਨਾ ਜਿੱਤੇ ਤੇ ਫਿਰ ਤਾਂ ਬਹੁਤ ਮਾੜੀ ਗੱਲ ਆ ਜੀ, ਬਹੁਤ ਜ਼ਿਆਦਾ ਮਾੜੀ ਗੱਲ ਆ। ਇਹਦੇ ਵਿੱਚ ਆਪਾਂ ਸਮਝਾਂ ਕਿ ਲੋਕਤੰਤਰ ਦਾ ਘਾਣ ਹੋਇਆ, ਕਿਉਂਕਿ ਲੋਕਾਂ ਨੇ ਚਾਹੀਦਾ ਸੀ ਵੋਟਾਂ ਪਾਣੀ ਚਾਹੀਦੀ। ਮੈਂ ਇੱਕ ਇਹ ਨੌਵਾਂ ਚੁਣਾਵ ਹੈ।
ਕਿੰਨਵਾਂ ਚੁਣਾਵ ਹੈਗਾ ਤੁਹਾਡਾ?
ਮੈਂ ਰੱਬ ਦਾ ਨਾਮ ਲੈ ਲਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ, ਜੈ ਕਬੀਰ, ਜੈ ਧੰਨ ਕਬੀਰ।
ਅਰਦਾਸ ਕਬੂਲ ਹੋ ਜਾਏਗੀ ਤੁਹਾਡੀ?
ਦੇਖੋ ਜੀ, ਜੇ ਅੱਜ ਹੋ ਗਈ ਤੇ ਪਰਮਾਤਮਾ ਰੱਬ ਕਿਰਪਾ ਕਰੂਗਾ ਜੀ, ਪਰ ਜੇ ਜਿੱਤੇ ਪੈਸੇ ਦੇ ਕੇ ਨਹੀਂ, ਅਸੀਂ ਪੈਸੇ ਨਹੀਂ ਦਿੱਤੇ ਕਿਸੇ ਨੂੰ, ਰਾਸ਼ਨ ਨਹੀਂ ਵੰਡਿਆ, ਅਸੀਂ ਕੁਛ ਨਹੀਂ ਕੀਤਾ, ਤੇ ਸਾਡੇ ਬਿਲਕੁਲ ਹੱਕ ਸੱਚ ਦੀ ਵੋਟ ਹੈ, ਇਹ ਝੂਠ ਦੀ ਵੋਟ ਨਹੀਂ ਹੈਗੀ। ਇਹਨਾਂ ਲੋਕਾਂ ਨੇ ਹੁਣ ਦੇਖੋ ਕੀ ਕਰਦੇ ਆ ਜੀ, ਨਾਲ ਛੁੱਟੀਆਂ ਵਿੱਚ ਇਲੈਕਸ਼ਨ ਕਰਾਏ ਗਏ, ਇਲੈਕਸ਼ਨ ਨਹੀਂ ਛੁੱਟੀਆਂ ਵਿੱਚ ਚਾਹੀਦੇ ਸੀਗੇ। ਔਰ ਆਪਾਂ ਤਦ ਤੱਕ ਲੜਦੇ ਰਵਾਂਗੇ ਜਦ ਤੱਕ ਜਨਤਾ ਜਾਗੇਗੀ ਨਹੀਂ।
ਬਿਲਕੁਲ, ਅੱਜ ਕਿਤੇ ਵੀ ਦੇਖੋ ਆਮ ਬੰਦੇ ਸੁਣਵਾਈ ਹੈਗੀ? ਕਿਤੇ ਨਹੀਂ।
ਨੌਵਾਂ ਇਲੈਕਸ਼ਨ ਤੁਸੀਂ ਲੜ ਰਹੇ ਹੋ, 8 ਇਲੈਕਸ਼ਨ ਹਾਰ ਚੁੱਕੇ ਹੋ, ਵੋਟਾਂ ਬਹੁਤ ਘੱਟ ਪੈਂਦੀਆਂ ਨੇ, ਮਾਯੂਸੀ ਹੱਥ 'ਚ ਲੱਗ ਜਾਂਦੀ ਹੈ, ਲੱਗਦਾ ਨਹੀਂ ਕਿ ਇਹ ਨੁਕਸਾਨ ਹੁੰਦਾ?
ਲੱਗਦਾ ਤਾਂ ਹੈਗਾ, ਪਰ ਆਪਾਂ ਜਨਤਾ ਨੂੰ ਜਗਾਉਣ ਵਾਸਤੇ ਖੜੇ ਆ ਤੇ ਜਗਾਈ ਜਾਣਾ ਆਪਾਂ ਜਨਤਾ ਨੂੰ, ਆਪਾਂ ਦਾ ਕੰਮ ਨਹੀਂ ਹੋਰ ਕੋਈ ਇਹ।
ਕਿੰਨਾ ਕੁ ਪੈਸਾ ਲੱਗ ਜਾਂਦਾ ਇਲੈਕਸ਼ਨ ਤੇ?
ਪੈਸਾ ਲੋਕੀ ਸਪੋਰਟ ਕਰ ਰਹੇ ਆ ਜੀ, ਰੱਬ ਵਰਗੇ ਬੰਦੇ ਹੈਗੇ ਆ। ਇਹ ਧਰਤੀ ਰੱਬ ਵਰਗੇ ਬੰਦੇ ਟਿਕੀ ਨਹੀਂ ਤੇ ਧਰਤੀ ਤੇ ਬੇੜਾ ਗਰਕ ਹੋਇਆ ਹੁੰਦਾ ਹੁਣ ਤੱਕ ਤੇ ਸਾਰੇ ਮਰ ਮੁਰ ਗਏ ਹੁੰਦੇ ਤੇ ਹੁਣ ਤੱਕ।
ਵੱਡੇ ਲੀਡਰਾਂ ਦੇ ਮੁਕਾਬਲੇ ਇਲੈਕਸ਼ਨ ਲੜਨਾ ਲੱਗਦਾ ਕਿ ਸੌਖਾ ਕੰਮ ਆ?
ਸਰ, ਮੈਂ ਕਿਹਾ ਜੀ, ਜਿਹੜਾ ਮਰਜ਼ੀ ਵੱਡਾ ਲੀਡਰ ਹੋਵੇ, ਅਸੀਂ ਤੇ ਲੋਕਾਂ ਦੇ ਹੱਕ ਦਵਾਣੇ ਆ। ਸਾਨੂੰ ਨਹੀਂ ਡਰ ਡੁਰ ਹੈਗਾ ਕਿਸੇ ਦਾ, ਨਾ ਆਪਾਂ ਡਰਦੇ ਆ ਕਿਸੇ ਕੋਲ।
ਜਲੰਧਰ 'ਚ ਤੁਹਾਡੇ ਪਰਿਵਾਰ ਨੇ ਨਹੀਂ ਵੋਟਾਂ ਪਾਈਆਂ ਸੀਗੀਆਂ ਤੇ ਇੱਥੇ ਲੱਗਦਾ ਕਿ ਇੱਥੇ
ਇੱਥੇ ਲੋਕੀ ਸਪੋਰਟ ਕਰ ਰਹੇ ਆ, ਕਰ ਰਹੇ ਸਪੋਰਟ।
ਉਦੋਂ ਤਾਂ ਰੋ ਪਏ ਸੀ ਮੈਨੂੰ ਪਰਿਵਾਰ ਨੇ ਵੋਟਾਂ ਨਹੀਂ ਪਾਈਆਂ ਤੇ ਹੁਣ ਤੁਹਾਨੂੰ ਵੋਟਾਂ ਪੈ ਜਾਣਗੀਆਂ।
ਪੈਣਗੀਆਂ ਜੀ, ਪੈਣਗੀਆਂ, ਜ਼ਰੂਰ ਪੈਣਗੀਆਂ ਜੀ।
ਲੁਧਿਆਣੇ ਦੇ ਲੋਕਾਂ ਦੀ ਉਮੀਦ ਹੈਗੀ
ਪੱਕੀ ਉਮੀਦ ਹੈ, ਜਿੱਤੇ ਪਏ ਜੀ ਆਪਾਂ।
ਇਹ ਅਮੀਰਾਂ ਦਾ ਹਲਕਾ ਕਹਿੰਦੇ ਇਹਨੂੰ ਕੀ।
ਮੈਂ ਅੰਦਰ ਜਾ ਕੇ ਤੁਹਾਨੂੰ ਜਿੱਤਣ ਲਿਆਂ ਦਿਖਾਵੇਂ ਆ।
ਅਸੀਂ ਵੀ ਅਮੀਰ ਬਣ ਜਾਣਾ, ਐਮਐਲਏ ਦੇ ਸੀਟ ਜਿੱਤਣ
ਅੱਛਾ, ਕਹਿੰਦੇ ਹਾਰ ਵੀ ਲੈ ਕੇ ਆਏ ਹੋ ਤੁਸੀਂ, ਦਿਖਾ ਦਿਓ ਇੱਕ ਵਾਰੀ ਤਸਵੀਰਾਂ ਦਿਖਾ ਦਿਓ।
ਐਮਐਲਏ ਦੇ ਜਿੱਤਣ ਅਨਾਉਂਸਮੈਂਟ ਹੋਣ ਦੀ ਦੇਰ ਹੈ, ਫਿਰ ਆਪਾਂ ਵੀ ਅਮੀਰ ਬਣ ਜਾਣਾ, ਅਸੀਂ ਅਮੀਰਾਂ ਜੀ ਆਵਾਂਗੇ।
ਅਸੀਂ ਜਿੱਤ ਕੇ ਆਵਾਂਗੇ, ਫਿਰ ਤੁਹਾਨੂੰ ਦੱਸਦੇ ਆ ਜੀ। ਹੁਣੀ ਜਿੱਤ ਕੇ ਆਉਂਦੇ ਫਿਰ ਦੱਸਦੇ ਤੁਹਾਨੂੰ ਜੀ। ਹਾਂਜੀ, ਪੱਕਾ ਜੀ।
ਨੀਟੂ, ਕੀ ਕਹਿਣਾ ਚਾਹੋਗੇ? ਗਾਣਾ ਵੀ ਇੱਕ ਤੁਹਾਡਾ ਆਇਆ ਸੀ ਵੋਟਾਂ ਨੂੰ ਲੈ ਕੇ, ਕੀ
ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵੀਐਮ ਵਿੱਚ ਵੋਟਾਂ ਦਾ ਪਿਆ ਏ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੈਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੀਨ, ਤੁਹਾਡਾ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਾਦੀ ਬੈਠੀ ਸਰਕਾਰ ਕਿਉਂ।
ਤੁਹਾਡੇ ਸਮਰਥਕ ਵੀ ਇੱਥੇ ਪਹੁੰਚ ਗਏ ਨੇ, ਹਾਰ ਲੈ ਕੇ ਪਹਿਲਾਂ ਹੀ ਪਹੁੰਚ ਗਏ ਨੇ। ਕਹਿੰਦੇ ਅੰਦਰ ਤੇ ਆਹ ਹਾਰ ਪਹਿਲਾਂ ਨਹੀਂ ਪਾਣਾ, ਹਾਰ ਪਹਿਲਾਂ ਨਹੀਂ ਪਾਣਾ।
ਪਰੇ ਕਰ, ਪਰੇ ਕਰ ਯਾਰ, ਪਰੇ ਕਰ, ਮੈਂ ਪਹਿਲਾਂ ਉਧਰ ਜਾਵਾਂ।
ਅੱਜ ਨਤੀਜੇ ਐਲਾਨੇ ਜਾਣੇ ਨੇ ਤਾਂ ਕਾਊਂਟਿੰਗ ਜਿਹੜੀ ਆ 8 ਵਜੇ ਪੂਰੇ ਸ਼ੁਰੂ ਹੋ ਜਾਵੇਗੀ। ਤਾਂ ਵੱਖ-ਵੱਖ ਉਮੀਦਵਾਰ ਜਿਹੜੇ ਨੇ ਇਸ Counting Center ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। 14 ਉਮੀਦਵਾਰ ਮੈਦਾਨ ਦੇ ਵਿੱਚ ਸੀਗੇ, ਨੀਟੂ ਸ਼ਟਰਾਂ ਵਾਲਾ ਵੀ ਇਸ ਮੈਦਾਨ ਦੇ ਵਿੱਚ ਸੀ। ਨੀਟੂ ਸ਼ਟਰਾਂ ਵਾਲਾ ਇੱਥੇ ਪਹੁੰਚਿਆ ਵਾ, ਗੱਲਬਾਤ ਕਰ ਲੈਂਦੇ ਆ। ਨੀਟੂ, ਅੱਜ ਨਤੀਜੇ ਐਲਾਨੇ ਜਾਣੇ ਨੇ, ਤੁਸੀਂ ਵੀ ਇਲੈਕਸ਼ਨ ਲੜੇ ਨੇ, ਕਿੰਨੀ ਕੁ ਉਮੀਦ ਹੈਗੀ ਪਹਿਲਾਂ ਤਾਂ?
ਦੇਖੋ ਜੀ, ਦਿਲ ਤੇ ਤਾਂ ਉਮੀਦ ਹੈਗੀ ਆ ਵੀ ਜਿੱਤੀਏ, ਤੇ ਜੇ ਨਾ ਜਿੱਤੇ ਤੇ ਫਿਰ ਤਾਂ ਬਹੁਤ ਮਾੜੀ ਗੱਲ ਆ ਜੀ, ਬਹੁਤ ਜ਼ਿਆਦਾ ਮਾੜੀ ਗੱਲ ਆ। ਇਹਦੇ ਵਿੱਚ ਆਪਾਂ ਸਮਝਾਂ ਕਿ ਲੋਕਤੰਤਰ ਦਾ ਘਾਣ ਹੋਇਆ, ਕਿਉਂਕਿ ਲੋਕਾਂ ਨੇ ਚਾਹੀਦਾ ਸੀ ਵੋਟਾਂ ਪਾਣੀ ਚਾਹੀਦੀ। ਮੈਂ ਇੱਕ ਵਾਰ ਇਹ ਨੌਵਾਂ ਚੁਣਾਵ ਹੈ, ਮੈਂ ਰੱਬ ਦਾ ਨਾਮ ਲੈ ਲਵਾਂ।
ਕਿੰਨਵਾਂ ਚੁਣਾਵ ਹੈਗਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਜੈ ਕਬੀਰ, ਜੈ ਧੰਨ ਕਬੀਰ।
ਤੇ ਅੱਜ ਅਰਦਾਸ ਕਬੂਲ ਹੋ ਜਾਏਗੀ ਤੁਹਾਡੀ?
ਦੇਖੋ ਜੀ, ਜੇ ਅੱਜ ਹੋ ਗਈ ਤੇ ਪਰਮਾਤਮਾ ਰੱਬ ਕਿਰਪਾ ਕਰੂਗਾ ਜੀ, ਪਰ ਜੇ ਜਿੱਤੇ ਪੈਸੇ ਦੇ ਕੇ ਨਹੀਂ, ਅਸੀਂ ਪੈਸੇ ਨਹੀਂ ਦਿੱਤੇ ਕਿਸੇ ਨੂੰ, ਰਾਸ਼ਨ ਨਹੀਂ ਵੰਡਿਆ, ਅਸੀਂ ਕੁਛ ਨਹੀਂ ਕੀਤਾ, ਤੇ ਸਾਡੇ ਬਿਲਕੁਲ ਹੱਕ ਸੱਚ ਦੀ ਵੋਟ ਹੈ, ਇਹ ਝੂਠ ਦੀ ਵੋਟ ਨਹੀਂ ਹੈਗੀ। ਇਹਨਾਂ ਲੋਕਾਂ ਨੇ ਹੁਣ ਦੇਖੋ ਕੀ ਕਰਦੇ ਆ ਜੀ, ਨਾਲ ਛੁੱਟੀਆਂ ਵਿੱਚ ਇਲੈਕਸ਼ਨ ਕਰਾਏ ਗਏ, ਇਲੈਕਸ਼ਨ ਨਹੀਂ ਛੁੱਟੀਆਂ ਵਿੱਚ ਚਾਹੀਦੇ ਸੀਗੇ। ਔਰ ਆਪਾਂ ਤਦ ਤੱਕ ਲੜਦੇ ਰਵਾਂਗੇ ਜਦ ਤੱਕ ਜਨਤਾ ਜਾਗੇਗੀ ਨਹੀਂ। ਬਿਲਕੁਲ, ਅੱਜ ਕਿਤੇ ਵੀ ਦੇਖੋ ਆਮ ਬੰਦੇ ਸੁਣਵਾਈ ਹੈਗੀ? ਕਿਤੇ ਨਹੀਂ।
ਨੌਵਾਂ ਇਲੈਕਸ਼ਨ ਤੁਸੀਂ ਲੜ ਰਹੇ ਹੋ, 8 ਇਲੈਕਸ਼ਨ ਹਾਰ ਚੁੱਕੇ ਹੋ, ਵੋਟਾਂ ਬਹੁਤ ਘੱਟ ਪੈਂਦੀਆਂ ਨੇ, ਮਾਯੂਸੀ ਹੱਥ 'ਚ ਲੱਗ ਜਾਂਦੀ ਹੈ, ਲੱਗਦਾ ਨਹੀਂ ਕਿ ਇਹ ਨੁਕਸਾਨ ਹੁੰਦਾ?
ਲੱਗਦਾ ਤਾਂ ਹੈਗਾ, ਪਰ ਆਪਾਂ ਜਨਤਾ ਨੂੰ ਜਗਾਉਣ ਵਾਸਤੇ ਖੜੇ ਆ ਤੇ ਜਗਾਈ ਜਾਣਾ ਆਪਾਂ ਜਨਤਾ ਨੂੰ, ਆਪਾਂ ਦਾ ਕੰਮ ਨਹੀਂ ਹੋਰ ਕੋਈ ਇਹ।
ਕਿੰਨਾ ਕੁ ਪੈਸਾ ਲੱਗ ਜਾਂਦਾ ਇਲੈਕਸ਼ਨ ਤੇ?
ਪੈਸਾ ਲੋਕੀ ਸਪੋਰਟ ਕਰ ਰਹੇ ਆ ਜੀ, ਰੱਬ ਵਰਗੇ ਬੰਦੇ ਹੈਗੇ ਆ। ਇਹ ਧਰਤੀ ਰੱਬ ਵਰਗੇ ਬੰਦੇ ਟਿਕੀ ਨਹੀਂ ਤੇ ਧਰਤੀ ਤੇ ਬੇੜਾ ਗਰਕ ਹੋਇਆ ਹੁੰਦਾ ਹੁਣ ਤੱਕ ਤੇ ਸਾਰੇ ਮਰ ਮੁਰ ਗਏ ਹੁੰਦੇ ਤੇ ਹੁਣ ਤੱਕ।
ਵੱਡੇ ਲੀਡਰਾਂ ਦੇ ਮੁਕਾਬਲੇ ਇਲੈਕਸ਼ਨ ਲੜਨਾ ਲੱਗਦਾ ਕਿ ਸੌਖਾ ਕੰਮ ਆ?
ਸਰ, ਮੈਂ ਕਿਹਾ ਜੀ, ਜਿਹੜਾ ਮਰਜ਼ੀ ਵੱਡਾ ਲੀਡਰ ਹੋਵੇ, ਅਸੀਂ ਤੇ ਲੋਕਾਂ ਦੇ ਹੱਕ ਦਵਾਣੇ ਆ।
ਸਾਨੂੰ ਨਹੀਂ ਡਰ ਡੁਰ ਹੈਗਾ ਕਿਸੇ ਦਾ, ਨਾ ਆਪਾਂ ਡਰਦੇ ਆ ਕਿਸੇ ਕੋਲ।
ਜਲੰਧਰ 'ਚ ਤੁਹਾਡੇ ਪਰਿਵਾਰ ਨੇ ਨਹੀਂ ਵੋਟਾਂ ਪਾਈਆਂ ਸੀਗੀਆਂ ਤੇ ਇੱਥੇ ਲੱਗਦਾ ਕਿ
ਇੱਥੇ ਲੋਕੀ ਸਪੋਰਟ ਕਰ ਰਹੇ ਆ, ਕਰ ਰਹੇ ਸਪੋਰਟ।
ਉਦੋਂ ਤਾਂ ਰੋ ਪਏ ਸੀ ਮੈਨੂੰ ਪਰਿਵਾਰ ਨੇ ਵੋਟਾਂ ਨਹੀਂ ਪਾਈਆਂ ਤੇ ਹੁਣ ਤੁਹਾਨੂੰ ਵੋਟਾਂ ਪੈ ਜਾਣਗੀਆਂ?
ਪੈਣਗੀਆਂ ਜੀ, ਪੈਣਗੀਆਂ, ਜ਼ਰੂਰ ਪੈਣਗੀਆਂ ਜੀ।
ਲੁਧਿਆਣੇ ਦੇ ਲੋਕਾਂ ਦੀ ਉਮੀਦ ਹੈਗੀ?
ਪੱਕੀ ਉਮੀਦ ਹੈ, ਜਿੱਤੇ ਪਏ ਜੀ ਆਪਾਂ।
ਇਹ ਅਮੀਰਾਂ ਦਾ ਹਲਕਾ ਕਹਿੰਦੇ ਇਹਨੂੰ ਕੀ?
ਅੰਦਰ ਜਾ ਕੇ ਤੁਹਾਨੂੰ ਜਿੱਤ ਲਿਆਂ ਦਿਖਾਣਾ।
ਐਮਐਲਏ।
ਅੱਛਾ, ਕਹਿੰਦੇ ਹਾਰ ਵੀ ਲੈ ਕੇ ਆਏ ਹੋ ਤੁਸੀਂ, ਦਿਖਾ ਦਿਓ ਇੱਕ ਵਾਰੀ ਤਸਵੀਰਾਂ ਦਿਖਾ ਦਿਓ।
ਅਸੀਂ ਜਿੱਤ ਕੇ ਆਵਾਂਗੇ, ਫਿਰ ਤੁਹਾਨੂੰ ਦੱਸਦੇ ਆ ਜੀ ਹੁਣੇ। ਜਿੱਤ ਕੇ ਆਉਂਦੇ ਫਿਰ ਦੱਸਦੇ ਤੁਹਾਨੂੰ ਜੀ।
ਵੀ ਅਮੀਰ ਬਣ ਜਾਣਾ।
ਹਾਂਜੀ, ਪੱਕਾ ਜੀ।
ਅਮੀਰਾਂ ਜੀ ਆਵਾਂਗੇ।
ਨੀਟੂ, ਕੀ ਕਹਿਣਾ ਚਾਹੋਗੇ? ਗਾਣਾ ਵੀ ਇੱਕ ਤੁਹਾਡਾ ਆਇਆ ਸੀ ਵੋਟਾਂ ਨੂੰ ਲੈ ਕੇ, ਕੀ ਕੀ?
ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵੀਐਮ ਵਿੱਚ ਵੋਟਾਂ ਦਾ ਪਿਆ ਏ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨਹਿਲੇ ਤੇ ਦਹਿਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੀਨ, ਤੁਹਾਡਾ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਾਧੀ ਬੈਠੀ ਸਰਕਾਰ ਕਿਉਂ।
ਸਮਰਥਕ ਵੀ ਇੱਥੇ ਪਹੁੰਚ ਗਏ ਨੇ, ਹਾਰ ਲੈ ਕੇ ਪਹਿਲਾਂ ਹੀ ਪਹੁੰਚ ਗਏ ਨੇ ਕਹਿੰਦੇ ਅੰਦਰ। ਤੇ ਆਹ ਹਾਰ ਪਹਿਲਾਂ ਨਹੀਂ ਪਾਣਾ।
ਪਰੇ ਕਰ ਯਾਰ, ਪਰੇ ਕਰ।
ਹਾਰ ਪਹਿਲਾਂ ਨਹੀਂ ਪਾਣਾ।
ਮੈਂ ਪਹਿਲਾਂ ਉਧਰ ਜਾ।
ਅੱਜ ਨਤੀਜੇ ਐਲਾਨੇ ਜਾਣੇ ਨੇ ਤਾਂ ਕਾਊਂਟਿੰਗ ਜਿਹੜੀ ਆ 8 ਵਜੇ ਪੂਰੇ ਸ਼ੁਰੂ ਹੋ ਜਾਵੇਗੀ। ਤਾਂ ਵੱਖ-ਵੱਖ ਉਮੀਦਵਾਰ ਜਿਹੜੇ ਨੇ ਇਸ Counting Center ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। 14 ਉਮੀਦਵਾਰ ਮੈਦਾਨ ਦੇ ਵਿੱਚ ਸੀਗੇ। ਨੀਟੂ ਸ਼ਟਰਾਂ ਵਾਲਾ ਵੀ ਇਸ ਮੈਦਾਨ ਦੇ ਵਿੱਚ ਸੀ। ਨੀਟੂ ਸ਼ਟਰਾਂ ਵਾਲਾ ਇੱਥੇ ਪਹੁੰਚਿਆ ਵਾ, ਗੱਲਬਾਤ ਕਰ ਲੈਂਦੇ ਆ। ਨੀਟੂ, ਅੱਜ ਨਤੀਜੇ ਐਲਾਨੇ ਜਾਣੇ ਨੇ, ਤੁਸੀਂ ਵੀ ਇਲੈਕਸ਼ਨ ਲੜੇ ਨੇ, ਕਿੰਨੀ ਕੁ ਉਮੀਦ ਹੈਗੀ ਪਹਿਲਾਂ ਤਾਂ?
ਦੇਖੋ ਜੀ, ਦਿਲ ਤੇ ਤਾਂ ਉਮੀਦ ਹੈਗੀ ਆ ਵੀ ਜਿੱਤੀਏ, ਤੇ ਜੇ ਨਾ ਜਿੱਤੇ ਤੇ ਫਿਰ ਤਾਂ ਬਹੁਤ ਮਾੜੀ ਗੱਲ ਆ ਜੀ, ਬਹੁਤ ਜ਼ਿਆਦਾ ਮਾੜੀ ਗੱਲ ਆ। ਇਹਦੇ ਵਿੱਚ ਆਪਾਂ ਸਮਝਾਂ ਕਿ ਲੋਕਤੰਤਰ ਦਾ ਘਾਣ ਹੋਇਆ, ਕਿਉਂਕਿ ਲੋਕਾਂ ਨੇ ਚਾਹੀਦਾ ਸੀ ਵੋਟਾਂ ਪਾਣੀ ਚਾਹੀਦੀ ਹੈ। ਮੈਂ ਇੱਕ ਵਾਰ ਇਹ ਨੌਵਾਂ ਚੁਣਾਵ ਹੈ।
ਕਿੰਨਵਾਂ ਚੁਣਾਵ ਹੈਗਾ ਤੁਹਾਡਾ?
ਮੈਂ ਰੱਬ ਦਾ ਨਾਮ ਲੈ ਲਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਜੈ ਕਬੀਰ, ਜੈ ਧੰਨ ਕਬੀਰ।
ਅਰਦਾਸ ਕਬੂਲ ਹੋ ਜਾਏਗੀ ਤੁਹਾਡੀ?
ਦੇਖੋ ਜੀ, ਜੇ ਅੱਜ ਹੋ ਗਈ ਤੇ ਪਰਮਾਤਮਾ ਰੱਬ ਕਿਰਪਾ ਕਰੂਗਾ ਜੀ, ਪਰ ਜੇ ਜਿੱਤੇ ਪੈਸੇ ਦੇ ਕੇ ਨਹੀਂ, ਅਸੀਂ ਪੈਸੇ ਨਹੀਂ ਦਿੱਤੇ ਕਿਸੇ ਨੂੰ, ਰਾਸ਼ਨ ਨਹੀਂ ਵੰਡਿਆ, ਅਸੀਂ ਕੁਛ ਨਹੀਂ ਕੀਤਾ, ਤੇ ਸਾਡੇ ਬਿਲਕੁਲ ਹੱਕ ਸੱਚ ਦੀ ਵੋਟ ਹੈ, ਇਹ ਝੂਠ ਦੀ ਵੋਟ ਨਹੀਂ ਹੈਗੀ। ਇਹਨਾਂ ਲੋਕਾਂ ਨੇ ਹੁਣ ਦੇਖੋ ਕੀ ਕਰਦੇ ਆ ਜੀ, ਨਾਲ ਛੁੱਟੀਆਂ ਵਿੱਚ ਇਲੈਕਸ਼ਨ ਕਰਾਏ ਗਏ, ਇਲੈਕਸ਼ਨ ਨਹੀਂ ਛੁੱਟੀਆਂ ਵਿੱਚ ਚਾਹੀਦੇ ਸੀਗੇ। ਔਰ ਆਪਾਂ ਤਦ ਤੱਕ ਲੜਦੇ ਰਵਾਂਗੇ ਜਦ ਤੱਕ ਜਨਤਾ ਜਾਗੇਗੀ ਨਹੀਂ। ਬਿਲਕੁਲ, ਅੱਜ ਕਿਤੇ ਵੀ ਦੇਖੋ ਆਮ ਬੰਦੇ ਸੁਣਵਾਈ ਹੈਗੀ? ਕਿਤੇ ਨਹੀਂ।
ਨੌਵਾਂ ਇਲੈਕਸ਼ਨ ਤੁਸੀਂ ਲੜ ਰਹੇ ਹੋ, ਅੱਠ ਇਲੈਕਸ਼ਨ ਹਾਰ ਚੁੱਕੇ ਹੋ, ਵੋਟਾਂ ਬਹੁਤ ਘੱਟ ਪੈਂਦੀਆਂ ਨੇ, ਮਾਯੂਸੀ ਹੱਥ 'ਚ ਲੱਗ ਜਾਂਦੀ ਹੈ, ਲੱਗਦਾ ਨਹੀਂ ਕਿ ਇਹ ਨੁਕਸਾਨ ਹੁੰਦਾ?
ਲੱਗਦਾ ਤਾਂ ਹੈਗਾ, ਪਰ ਆਪਾਂ ਜਨਤਾ ਨੂੰ ਜਗਾਉਣ ਵਾਸਤੇ ਖੜੇ ਆ ਤੇ ਜਗਾਈ ਜਾਣਾ ਆਪਾਂ ਜਨਤਾ ਨੂੰ, ਆਪਾਂ ਦਾ ਕੰਮ ਨਹੀਂ ਹੋਰ ਕੋਈ ਇਹ।
ਕਿੰਨਾ ਕੁ ਪੈਸਾ ਲੱਗ ਜਾਂਦਾ ਇਲੈਕਸ਼ਨ ਤੇ?
ਪੈਸਾ ਲੋਕੀ ਸਪੋਰਟ ਕਰ ਰਹੇ ਆ ਜੀ, ਰੱਬ ਵਰਗੇ ਬੰਦੇ ਹੈਗੇ ਆ। ਇਹ ਧਰਤੀ ਰੱਬ ਵਰਗੇ ਬੰਦੇ ਟਿਕੀ ਨੇ ਤੇ ਧਰਤੀ ਤੇ ਬੇੜਾ ਗਰਕ ਹੋਇਆ ਹੁੰਦਾ ਹੁਣ ਤੱਕ ਤਾਂ ਸਾਰੇ ਮਰ ਮੁਰ ਗਏ ਹੁੰਦੇ ਤੱਕ ਹੁਣ ਤੱਕ।
ਵੱਡੇ ਲੀਡਰਾਂ ਦੇ ਮੁਕਾਬਲੇ ਇਲੈਕਸ਼ਨ ਲੜਨਾ ਲੱਗਦਾ ਕਿ ਸੌਖਾ ਕੰਮ ਆ?
ਸਰ, ਮੈਂ ਕਿਹਾ ਜੀ, ਜਿਹੜਾ ਮਰਜ਼ੀ ਵੱਡਾ ਲੀਡਰ ਹੋਵੇ, ਅਸੀਂ ਤੇ ਲੋਕਾਂ ਦੇ ਹੱਕ ਦਿਵਾਣੇ ਆ। ਸਾਨੂੰ ਨਹੀਂ ਡਰ ਡੁਰ ਹੈਗਾ ਕਿਸੇ ਦਾ, ਨਾ ਆਪਾਂ ਡਰਦੇ ਆ ਕਿਸੇ ਕੋਲ।
ਤੇ ਤੁਹਾਡੇ ਪਰਿਵਾਰ ਨੇ ਨਹੀਂ ਵੋਟਾਂ ਪਾਈਆਂ ਸੀਗੀਆਂ ਤੇ ਇੱਥੇ ਲੱਗਦਾ ਕਿ
ਇੱਥੇ ਲੋਕੀ ਸਪੋਰਟ ਕਰ ਰਹੇ ਆ, ਕਰ ਰਹੇ ਸਪੋਰਟ।
ਉਦੋਂ ਤਾਂ ਰੋ ਪਏ ਸੀ ਮੈਨੂੰ ਪਰਿਵਾਰ ਨੇ ਵੋਟਾਂ ਨਹੀਂ ਪਾਈਆਂ ਤੇ ਹੁਣ ਤੁਹਾਨੂੰ ਵੋਟਾਂ ਪੈ ਜਾਣਗੀਆਂ?
ਪੈਣਗੀਆਂ ਜੀ, ਪੈਣਗੀਆਂ, ਜ਼ਰੂਰ ਪੈਣਗੀਆਂ ਜੀ।
ਲੁਧਿਆਣੇ ਦੇ ਲੋਕਾਂ ਦੀ ਉਮੀਦ ਹੈਗੀ?
ਪੱਕੀ ਉਮੀਦ ਹੈ, ਜਿੱਤੇ ਪਏ ਜੀ ਆਪਾਂ।
ਇਹ ਅਮੀਰਾਂ ਦਾ ਹਲਕਾ ਕਹਿੰਦੇ ਇਹਨੂੰ ਕੀ?
ਅੰਦਰ ਜਾ ਕੇ ਤੁਹਾਨੂੰ ਜਿੱਤਣ ਲਿਆਉਣ ਦਿਖਾਣਾ।
ਐਮਐਲਏ।
ਅੱਛਾ, ਕਹਿੰਦੇ ਹਾਰ ਵੀ ਲੈ ਕੇ ਆਏ ਹੋ ਤੁਸੀਂ, ਦਿਖਾ ਦਿਓ ਇੱਕ ਵਾਰੀ, ਤਸਵੀਰਾਂ ਦਿਖਾ ਦਿਓ।
ਅਸੀਂ ਜਿੱਤ ਕੇ ਆਵਾਂਗੇ, ਫਿਰ ਤੁਹਾਨੂੰ ਦੱਸਦੇ ਆ ਜੀ ਹੁਣੀ। ਜਿੱਤ ਕੇ ਆਉਂਦੇ ਫਿਰ ਦੱਸਦੇ ਤੁਹਾਨੂੰ ਜੀ।
ਵੀ ਅਮੀਰ ਬਣ ਜਾਣਾ।
ਹਾਂਜੀ, ਪੱਕਾ ਜੀ।
ਅਮੀਰਾਂ ਜੀ ਆਵਾਂਗੇ।
ਨੀਟੂ, ਕੀ ਕਹਿਣਾ ਚਾਹੋਗੇ? ਗਾਣਾ ਵੀ ਇੱਕ ਤੁਹਾਡਾ ਆਇਆ ਸੀ ਵੋਟਾਂ ਨੂੰ ਲੈ ਕੇ, ਕੀ ਕੀ?
ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵੀਐਮ ਵਿੱਚ ਵੋਟਾਂ ਦਾ ਪਿਆ ਏ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨਹਿਲੇ ਤੇ ਦਹਿਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੀਨ, ਤੁਹਾਡਾ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਾਦੀ ਬੈਠੀ ਸਰਕਾਰ ਕਿਉਂ।
ਸਮਰਥਕ ਵੀ ਇੱਥੇ ਪਹੁੰਚ ਗਏ ਨੇ, ਹਾਰ ਲੈ ਕੇ ਪਹਿਲਾਂ ਹੀ ਪਹੁੰਚ ਗਏ ਨੇ ਕਹਿੰਦੇ ਅੰਦਰ ਤੇ ਆ ਹਾਰ ਪਹਿਲਾਂ ਨਹੀਂ ਪਾਣਾ।
ਪਰੇ ਕਰ ਯਾਰ, ਪਰੇ ਕਰ।
ਹਾਰ ਪਹਿਲਾਂ ਨਹੀਂ ਪਾਣਾ।
ਮੈਂ ਪਹਿਲਾਂ ਉਧਰ ਜਾ।
ਅੱਜ ਨਤੀਜੇ ਐਲਾਨੇ ਜਾਣੇ ਨੇ ਤਾਂ ਕਾਊਂਟਿੰਗ ਜਿਹੜੀ ਆ 8 ਵਜੇ ਪੂਰੇ ਸ਼ੁਰੂ ਹੋ ਜਾਵੇਗੀ। ਤਾਂ ਵੱਖ-ਵੱਖ ਉਮੀਦਵਾਰ ਜਿਹੜੇ ਨੇ ਇਸ Counting Center ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। 14 ਉਮੀਦਵਾਰ ਮੈਦਾਨ ਦੇ ਵਿੱਚ ਸੀਗੇ। ਨੀਟੂ ਸ਼ਟਰਾਂ ਵਾਲਾ ਵੀ ਇਸ ਮੈਦਾਨ ਦੇ ਵਿੱਚ ਸੀ। ਨੀਟੂ ਸ਼ਟਰਾਂ ਵਾਲਾ ਇੱਥੇ ਪਹੁੰਚਿਆ ਵਾ, ਗੱਲਬਾਤ ਕਰ ਲੈਂਦੇ ਆ। ਨੀਟੂ, ਅੱਜ ਨਤੀਜੇ ਐਲਾਨੇ ਜਾਣੇ ਨੇ, ਤੁਸੀਂ ਵੀ ਇਲੈਕਸ਼ਨ ਲੜੇ ਨੇ, ਕਿੰਨੀ ਕੁ ਉਮੀਦ ਹੈਗੀ ਪਹਿਲਾਂ ਤਾਂ?
ਦੇਖੋ ਜੀ, ਦਿਲ ਤੇ ਤਾਂ ਉਮੀਦ ਹੈਗੀ ਆ ਵੀ ਜਿੱਤੀਏ, ਤੇ ਜੇ ਨਾ ਜਿੱਤੇ ਤੇ ਫਿਰ ਤਾਂ ਬਹੁਤ ਮਾੜੀ ਗੱਲ ਆ ਜੀ, ਬਹੁਤ ਜ਼ਿਆਦਾ ਮਾੜੀ ਗੱਲ ਆ। ਇਹਦੇ ਵਿੱਚ ਆਪਾਂ ਸਮਝਾਂ ਕਿ ਲੋਕਤੰਤਰ ਦਾ ਘਾਣ ਹੋਇਆ, ਕਿਉਂਕਿ ਲੋਕਾਂ ਨੇ ਚਾਹੀਦਾ ਸੀ ਵੋਟਾਂ ਪਾਣੀ ਚਾਹੀਦੀ ਹੈ। ਮੈਂ ਇੱਕ ਵਾਰ ਇਹ ਨੌਵਾਂ ਚੁਣਾਵ ਹੈ।
ਕਿੰਨਵਾਂ ਚੁਣਾਵ ਹੈਗਾ ਤੁਹਾਡਾ?
ਮੈਂ ਰੱਬ ਦਾ ਨਾਮ ਲੈ ਲਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਜੈ ਕਬੀਰ, ਜੈ ਧੰਨ ਕਬੀਰ।
ਅਰਦਾਸ ਕਬੂਲ ਹੋ ਜਾਏਗੀ ਤੁਹਾਡੀ?
ਦੇਖੋ ਜੀ, ਜੇ ਅੱਜ ਹੋ ਗਈ ਤੇ ਪਰਮਾਤਮਾ ਰੱਬ ਕਿਰਪਾ ਕਰੂਗਾ ਜੀ, ਪਰ ਜੇ ਜਿੱਤੇ ਪੈਸੇ ਦੇ ਕੇ ਨਹੀਂ, ਅਸੀਂ ਪੈਸੇ ਨਹੀਂ ਦਿੱਤੇ ਕਿਸੇ ਨੂੰ, ਰਾਸ਼ਨ ਨਹੀਂ ਵੰਡਿਆ, ਅਸੀਂ ਕੁਛ ਨਹੀਂ ਕੀਤਾ, ਤੇ ਸਾਡੇ ਬਿਲਕੁਲ ਹੱਕ ਸੱਚ ਦੀ ਵੋਟ ਹੈ, ਇਹ ਝੂਠ ਦੀ ਵੋਟ ਨਹੀਂ ਹੈਗੀ। ਇਹਨਾਂ ਲੋਕਾਂ ਨੇ ਹੁਣ ਦੇਖੋ ਕੀ ਕਰਦੇ ਆ ਜੀ, ਨਾਲ ਛੁੱਟੀਆਂ ਵਿੱਚ ਇਲੈਕਸ਼ਨ ਕਰਾਏ ਗਏ, ਇਲੈਕਸ਼ਨ ਨਹੀਂ ਛੁੱਟੀਆਂ ਵਿੱਚ ਚਾਹੀਦੇ ਸੀਗੇ। ਔਰ ਆਪਾਂ ਤਦ ਤੱਕ ਲੜਦੇ ਰਵਾਂਗੇ ਜਦ ਤੱਕ ਜਨਤਾ ਜਾਗੇਗੀ ਨਹੀਂ। ਬਿਲਕੁਲ, ਅੱਜ ਕਿਤੇ ਵੀ ਦੇਖੋ ਆਮ ਬੰਦੇ ਸੁਣਵਾਈ ਹੈਗੀ? ਕਿਤੇ ਨਹੀਂ।
ਨੌਵਾਂ ਇਲੈਕਸ਼ਨ ਤੁਸੀਂ ਲੜ ਰਹੇ ਹੋ, ਅੱਠ ਇਲੈਕਸ਼ਨ ਹਾਰ ਚੁੱਕੇ ਹੋ, ਵੋਟਾਂ ਬਹੁਤ ਘੱਟ ਪੈਂਦੀਆਂ ਨੇ, ਮਾਯੂਸੀ ਹੱਥ 'ਚ ਲੱਗ ਜਾਂਦੀ ਹੈ, ਲੱਗਦਾ ਨਹੀਂ ਕਿ ਇਹ ਨੁਕਸਾਨ ਹੁੰਦਾ?
ਲੱਗਦਾ ਤਾਂ ਹੈਗਾ, ਪਰ ਆਪਾਂ ਜਨਤਾ ਨੂੰ ਜਗਾਉਣ ਵਾਸਤੇ ਖੜੇ ਆ ਤੇ ਜਗਾਈ ਜਾਣਾ ਆਪਾਂ ਜਨਤਾ ਨੂੰ, ਆਪਾਂ ਦਾ ਕੰਮ ਨਹੀਂ ਹੋਰ ਕੋਈ ਇਹ।
ਕਿੰਨਾ ਕੁ ਪੈਸਾ ਲੱਗ ਜਾਂਦਾ ਇਲੈਕਸ਼ਨ ਤੇ?
ਪੈਸਾ ਲੋਕੀ ਸਪੋਰਟ ਕਰ ਰਹੇ ਆ ਜੀ, ਰੱਬ ਵਰਗੇ ਬੰਦੇ ਹੈਗੇ ਆ। ਇਹ ਧਰਤੀ ਰੱਬ ਵਰਗੇ ਬੰਦੇ ਟਿਕੀ ਨੇ ਤੇ ਧਰਤੀ ਤੇ ਬੇੜਾ ਗਰਕ ਹੋਇਆ ਹੁੰਦਾ ਹੁਣ ਤੱਕ ਤਾਂ ਸਾਰੇ ਮਰ ਮੁਰ ਗਏ ਹੁੰਦੇ ਤੱਕ ਹੁਣ ਤੱਕ।
ਵੱਡੇ ਲੀਡਰਾਂ ਦੇ ਮੁਕਾਬਲੇ ਇਲੈਕਸ਼ਨ ਲੜਨਾ ਲੱਗਦਾ ਕਿ ਸੌਖਾ ਕੰਮ ਆ?
ਸਰ, ਮੈਂ ਕਿਹਾ ਜੀ, ਜਿਹੜਾ ਮਰਜ਼ੀ ਵੱਡਾ ਲੀਡਰ ਹੋਵੇ, ਅਸੀਂ ਤੇ ਲੋਕਾਂ ਦੇ ਹੱਕ ਦਿਵਾਣੇ ਆ। ਸਾਨੂੰ ਨਹੀਂ ਡਰ ਡੁਰ ਹੈਗਾ ਕਿਸੇ ਦਾ, ਨਾ ਆਪਾਂ ਡਰਦੇ ਆ ਕਿਸੇ ਕੋਲ।
ਤੇ ਤੁਹਾਡੇ ਪਰਿਵਾਰ ਨੇ ਨਹੀਂ ਵੋਟਾਂ ਪਾਈਆਂ ਸੀਗੀਆਂ ਤੇ ਇੱਥੇ ਲੱਗਦਾ ਕਿ
ਇੱਥੇ ਲੋਕੀ ਸਪੋਰਟ ਕਰ ਰਹੇ ਆ, ਕਰ ਰਹੇ ਸਪੋਰਟ।
ਉਦੋਂ ਤਾਂ ਧੋਪੇ ਸੀ ਮੈਨੂੰ ਪਰਿਵਾਰ ਨੇ ਵੋਟਾਂ ਨਹੀਂ ਪਾਈਆਂ ਤੇ ਹੁਣ ਤੁਹਾਨੂੰ ਵੋਟਾਂ ਪੈ ਜਾਣਗੀਆਂ।
ਪੈਣਗੀਆਂ ਜੀ, ਪੈਣਗੀਆਂ, ਜ਼ਰੂਰ ਪੈਣਗੀਆਂ ਜੀ।
ਲੁਧਿਆਣੇ ਦੇ ਲੋਕਾਂ ਦੀ ਉਮੀਦ ਹੈਗੀ ਹੈ?
ਪੱਕੀ ਉਮੀਦ ਹੈ, ਜਿੱਤੇ ਪਏ ਜੀ ਆਪਾਂ।
ਇਹ ਅਮੀਰਾਂ ਦਾ ਹਲਕਾ ਕਹਿੰਦੇ ਇਹਨੂੰ ਕੀ?
ਅੰਦਰ ਜਾ ਕੇ ਤੁਹਾਨੂੰ ਜਿੱਤਣ ਲਿਆਉਣ ਦਿਖਾਣਾ।
ਐਮਐਲਏ।
ਅੱਛਾ, ਕਹਿੰਦੇ ਹਾਰ ਵੀ ਲੈ ਕੇ ਆਏ ਹੋ ਤੁਸੀਂ, ਦਿਖਾ ਦਿਓ ਇੱਕ ਵਾਰੀ, ਤਸਵੀਰਾਂ ਦਿਖਾ ਦਿਓ।
ਅਸੀਂ ਜਿੱਤ ਕੇ ਆਵਾਂਗੇ, ਫਿਰ ਤੁਹਾਨੂੰ ਦੱਸਦੇ ਆ ਜੀ ਹੁਣੀ। ਜਿੱਤ ਕੇ ਆਉਂਦੇ ਫਿਰ ਦੱਸਦੇ ਤੁਹਾਨੂੰ ਜੀ।
ਵੀ ਅਮੀਰ ਬਣ ਜਾਣਾ।
ਹਾਂਜੀ, ਪੱਕਾ ਜੀ।
ਅਮੀਰਾਂ ਜੀ ਆਵਾਂਗੇ।
ਨੀਟੂ, ਕੀ ਕਹਿਣਾ ਚਾਹੋਗੇ? ਗਾਣਾ ਵੀ ਇੱਕ ਤੁਹਾਡਾ ਆਇਆ ਸੀ ਵੋਟਾਂ ਨੂੰ ਲੈ ਕੇ, ਕੀ ਕੀ?
ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵੀਐਮ ਵਿੱਚ ਵੋਟਾਂ ਦਾ ਪਿਆ ਏ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨਹਿਲੇ ਤੇ ਦਹਿਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੀਨ, ਤੁਹਾਡਾ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਾਦੀ ਬੈਠੀ ਸਰਕਾਰ ਕਿਉਂ।
ਸਮਰਥਕ ਵੀ ਇੱਥੇ ਪਹੁੰਚ ਗਏ ਨੇ, ਹਾਰ ਲੈ ਕੇ ਪਹਿਲਾਂ ਹੀ ਪਹੁੰਚ ਗਏ ਨੇ ਕਹਿੰਦੇ ਅੰਦਰ।
ਤੇ ਆ ਹਾਰ ਪਹਿਲਾਂ ਨਹੀਂ ਪਾਣਾ।
ਪਰੇ ਕਰ ਯਾਰ, ਪਰੇ ਕਰ।
ਹਾਰ ਪਹਿਲਾਂ ਨਹੀਂ ਪਾਣਾ।
ਮੈਂ ਪਹਿਲਾਂ ਉਧਰ ਜਾ।
ਅੱਜ ਨਤੀਜੇ ਐਲਾਨੇ ਜਾਣੇ ਨੇ, ਤਾਂ ਕਾਊਂਟਿੰਗ ਜਿਹੜੀ ਆ 8 ਵਜੇ ਪੂਰੇ ਸ਼ੁਰੂ ਹੋ ਜਾਵੇਗੀ। ਤਾਂ ਵੱਖ-ਵੱਖ ਉਮੀਦਵਾਰ ਜਿਹੜੇ ਨੇ ਇਸ Counting Center ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। 14 ਉਮੀਦਵਾਰ ਮੈਦਾਨ ਦੇ ਵਿੱਚ ਸੀਗੇ। ਨੀਟੂ ਸ਼ਟਰਾਂ ਵਾਲਾ ਵੀ ਇਸ ਮੈਦਾਨ ਦੇ ਵਿੱਚ ਸੀ। ਨੀਟੂ ਸ਼ਟਰਾਂ ਵਾਲਾ ਇੱਥੇ ਪਹੁੰਚਿਆ ਵਾ, ਗੱਲਬਾਤ ਕਰ ਲੈਂਦੇ ਆ। ਨੀਟੂ, ਅੱਜ ਨਤੀਜੇ ਐਲਾਨੇ ਜਾਣੇ ਨੇ, ਤੁਸੀਂ ਵੀ ਇਲੈਕਸ਼ਨ ਲੜੇ ਨੇ, ਕਿੰਨੀ ਕੁ ਉਮੀਦ ਹੈਗੀ ਪਹਿਲਾਂ ਤਾਂ?
ਦੇਖੋ ਜੀ, ਦਿਲ ਤੇ ਤਾਂ ਉਮੀਦ ਹੈਗੀ ਆ ਵੀ ਜਿੱਤੀਏ, ਤੇ ਜੇ ਨਾ ਜਿੱਤੇ ਤੇ ਫਿਰ ਤਾਂ ਬਹੁਤ ਮਾੜੀ ਗੱਲ ਆ ਜੀ, ਬਹੁਤ ਜ਼ਿਆਦਾ ਮਾੜੀ ਗੱਲ ਆ। ਇਹਦੇ ਵਿੱਚ ਆਪਾਂ ਸਮਝਾਂ ਕਿ ਲੋਕਤੰਤਰ ਦਾ ਘਾਣ ਹੋਇਆ, ਕਿਉਂਕਿ ਲੋਕਾਂ ਨੇ ਚਾਹੀਦਾ ਸੀ ਵੋਟਾਂ ਪਾਣੀ ਚਾਹੀਦੀ ਹੈ। ਮੈਂ ਇੱਕ ਇਹ ਨੌਵਾਂ ਚੁਣਾਵ ਹੈ।
ਕਿੰਨਵਾਂ ਚੁਣਾਵ ਹੈਗਾ ਤੁਹਾਡਾ?
ਮੈਂ ਰੱਬ ਦਾ ਨਾਮ ਲੈ ਲਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਜੈ ਕਬੀਰ, ਜੈ ਧੰਨ ਕਬੀਰ।
ਅਰਦਾਸ ਕਬੂਲ ਹੋ ਜਾਏਗੀ ਤੁਹਾਡੀ?
ਦੇਖੋ ਜੀ, ਜੇ ਅੱਜ ਹੋ ਗਈ ਤੇ ਪਰਮਾਤਮਾ ਰੱਬ ਕਿਰਪਾ ਕਰੂਗਾ ਜੀ, ਪਰ ਜੇ ਜਿੱਤੇ ਪੈਸੇ ਦੇ ਕੇ ਨਹੀਂ, ਅਸੀਂ ਪੈਸੇ ਨਹੀਂ ਦਿੱਤੇ ਕਿਸੇ ਨੂੰ, ਰਾਸ਼ਨ ਨਹੀਂ ਵੰਡਿਆ, ਅਸੀਂ ਕੁਝ ਨਹੀਂ ਕੀਤਾ, ਤੇ ਸਾਡੇ ਬਿਲਕੁਲ ਹੱਕ ਸੱਚ ਦੀ ਵੋਟ ਹੈ, ਇਹ ਝੂਠ ਦੀ ਵੋਟ ਨਹੀਂ ਹੈਗੀ। ਇਹਨਾਂ ਲੋਕਾਂ ਨੇ ਹੁਣ ਦੇਖੋ ਕੀ ਕਰਦੇ ਆ ਜੀ, ਨਾਲ ਛੁੱਟੀਆਂ ਵਿੱਚ ਇਲੈਕਸ਼ਨ ਕਰਾਏ ਗਏ, ਇਲੈਕਸ਼ਨ ਨਹੀਂ ਛੁੱਟੀਆਂ ਵਿੱਚ ਚਾਹੀਦੇ ਸੀਗੇ। ਔਰ ਆਪਾਂ ਤਦ ਤੱਕ ਲੜਦੇ ਰਵਾਂਗੇ ਜਦ ਤੱਕ ਜਨਤਾ ਜਾਗੇਗੀ ਨਹੀਂ। ਬਿਲਕੁਲ, ਅੱਜ ਕਿਤੇ ਵੀ ਦੇਖੋ ਆਮ ਬੰਦੇ ਸੁਣਵਾਈ ਹੈਗੀ? ਕਿਤੇ ਨਹੀਂ।
ਨੌਵਾਂ ਇਲੈਕਸ਼ਨ ਤੁਸੀਂ ਲੜ ਰਹੇ ਹੋ, ਅੱਠ ਇਲੈਕਸ਼ਨ ਹਾਰ ਚੁੱਕੇ ਹੋ, ਵੋਟਾਂ ਬਹੁਤ ਘੱਟ ਪੈਂਦੀਆਂ ਨੇ, ਮਾਯੂਸੀ ਹੱਥ 'ਚ ਲੱਗ ਜਾਂਦੀ ਹੈ, ਲੱਗਦਾ ਨਹੀਂ ਕਿ ਇਹ ਨੁਕਸਾਨ ਹੁੰਦਾ?
ਲੱਗਦਾ ਤਾਂ ਹੈਗਾ, ਪਰ ਆਪਾਂ ਜਨਤਾ ਨੂੰ ਜਗਾਉਣ ਵਾਸਤੇ ਖੜੇ ਆ ਤੇ ਜਗਾਈ ਜਾਣਾ ਆਪਾਂ ਜਨਤਾ ਨੂੰ, ਆਪਾਂ ਦਾ ਕੰਮ ਨਹੀਂ ਹੋਰ ਕੋਈ ਇਹ।
ਕਿੰਨਾ ਕੁ ਪੈਸਾ ਲੱਗ ਜਾਂਦਾ ਇਲੈਕਸ਼ਨ ਤੇ?
ਪੈਸਾ ਲੋਕੀ ਸਪੋਰਟ ਕਰ ਰਹੇ ਆ ਜੀ, ਰੱਬ ਵਰਗੇ ਬੰਦੇ ਹੈਗੇ ਆ। ਇਹ ਧਰਤੀ ਰੱਬ ਵਰਗੇ ਬੰਦੇ ਟਿਕੀ ਨਹੀਂ ਤੇ ਧਰਤੀ ਤੇ ਬੇੜਾ ਗਰਕ ਹੋਇਆ ਹੁੰਦਾ ਹੁਣ ਤੱਕ ਤਾਂ ਸਾਰੇ ਮਰ ਮੁਰ ਗਏ ਹੁੰਦੇ ਤੇ ਕੁੰਦਰ।
ਵੱਡੇ ਲੀਡਰਾਂ ਦੇ ਮੁਕਾਬਲੇ ਇਲੈਕਸ਼ਨ ਲੜਨਾ ਲੱਗਦਾ ਕਿ ਸੌਖਾ ਕੰਮ ਆ?
ਸਰ, ਮੈਂ ਕਿਹਾ ਜੀ, ਜਿਹੜਾ ਮਰਜ਼ੀ ਵੱਡਾ ਲੀਡਰ ਹੋਵੇ, ਅਸੀਂ ਤੇ ਲੋਕਾਂ ਦੇ ਹੱਕ ਦਿਵਾਣੇ ਆ। ਸਾਨੂੰ ਨਹੀਂ ਡਰ ਡੁਰ ਹੈਗਾ ਕਿਸੇ ਦਾ, ਨਾ ਆਪਾਂ ਡਰਦੇ ਆ ਕਿਸੇ ਕੋਲ।
ਤੇ ਤੁਹਾਡੇ ਪਰਿਵਾਰ ਨੇ ਨਹੀਂ ਵੋਟਾਂ ਪਾਈਆਂ ਸੀਗੀਆਂ ਤੇ ਇੱਥੇ ਲੱਗਦਾ ਕਿ
ਇੱਥੇ ਲੋਕੀ ਸਪੋਰਟ ਕਰ ਰਹੇ ਆ, ਕਰ ਰਹੇ ਸਪੋਰਟ।
ਉਦੋਂ ਤਾਂ ਰੋ ਪਏ ਸੀ, ਮੈਨੂੰ ਪਰਿਵਾਰ ਨੇ ਵੋਟਾਂ ਨਹੀਂ ਪਾਈਆਂ ਤੇ ਹੁਣ ਤੁਹਾਨੂੰ ਵੋਟਾਂ ਪੈ ਜਾਣਗੀਆਂ।
ਪੈਣਗੀਆਂ ਜੀ, ਪੈਣਗੀਆਂ, ਜ਼ਰੂਰ ਪੈਣਗੀਆਂ ਜੀ।
ਲੁਧਿਆਣੇ ਦੇ ਲੋਕਾਂ ਦੀ ਉਮੀਦ ਹੈਗੀ?
ਪੱਕੀ ਉਮੀਦ ਹੈ, ਜਿੱਤੇ ਪਏ ਜੀ ਆਪਾਂ।
ਇਹ ਅਮੀਰਾਂ ਦਾ ਹਲਕਾ ਕਹਿੰਦੇ ਇਹਨੂੰ ਕੀ?
ਅੰਦਰ ਜਾ ਕੇ ਤੁਹਾਨੂੰ ਜਿੱਤ ਲਿਆਂ ਦਿਖਾਣਾ ਆ।
ਐਮਐਲਏ।
ਅੱਛਾ, ਕਹਿੰਦੇ ਹਾਰ ਵੀ ਲੈ ਕੇ ਆਏ ਹੋ ਤੁਸੀਂ, ਦਿਖਾ ਦਿਓ ਇੱਕ ਵਾਰੀ, ਤਸਵੀਰਾਂ ਦਿਖਾ ਦਿਓ।
ਅਸੀਂ ਜਿੱਤ ਕੇ ਆਵਾਂਗੇ, ਫਿਰ ਤੁਹਾਨੂੰ ਦੱਸਦੇ ਆ ਜੀ ਹੁਣੇ। ਜਿੱਤ ਕੇ ਆਉਂਦੇ ਫਿਰ ਦੱਸਦੇ ਤੁਹਾਨੂੰ ਜੀ। ਹਾਂਜੀ, ਪੱਕਾ ਜੀ।
ਅਮੀਰਾਂ ਜੀ ਆਵਾਂਗੇ।
ਨੀਟੂ, ਕੀ ਕਹਿਣਾ ਚਾਹੋਗੇ? ਗਾਣਾ ਵੀ ਇੱਕ ਤੁਹਾਡਾ ਆਇਆ ਸੀ ਵੋਟਾਂ ਨੂੰ ਲੈ ਕੇ, ਕੀ?
ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵੀਐਮ ਵਿੱਚ ਵੋਟਾਂ ਦਾ ਪਿਆ ਏ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨਹਿਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੀਨ, ਤੁਹਾਡਾ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਾਧੀ ਬੈਠੀ ਸਰਕਾਰ ਕਿਉਂ।
ਸਮਰਥਕ ਵੀ ਇੱਥੇ ਪਹੁੰਚ ਗਏ ਨੇ, ਹਾਰ ਲੈ ਕੇ ਪਹਿਲਾਂ ਹੀ ਪਹੁੰਚ ਗਏ ਨੇ ਕਹਿੰਦੇ। ਤੇ ਆ ਹਾਰ ਪਹਿਲਾਂ ਨਹੀਂ ਪਾਣਾ।
ਪਰੇ ਕਰ ਯਾਰ, ਪਰੇ ਕਰ।
ਪਹਿਲਾਂ ਨਹੀਂ ਪਾਣਾ।
ਮੈਂ ਪਹਿਲਾਂ ਉਧਰ ਜਾ।
ਅੱਜ ਨਤੀਜੇ ਐਲਾਨੇ ਜਾਣੇ ਨੇ, ਤਾਂ ਕਾਊਂਟਿੰਗ ਜਿਹੜੀ ਆ 8 ਵਜੇ ਪੂਰੇ ਸ਼ੁਰੂ ਹੋ ਜਾਵੇਗੀ। ਤਾਂ ਵੱਖ-ਵੱਖ ਉਮੀਦਵਾਰ ਜਿਹੜੇ ਨੇ ਇਸ Counting Center ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। 14 ਉਮੀਦਵਾਰ ਮੈਦਾਨ ਦੇ ਵਿੱਚ ਸੀਗੇ। ਨੀਟੂ ਸ਼ਟਰਾਂ ਵਾਲਾ ਵੀ ਇਸ ਮੈਦਾਨ ਦੇ ਵਿੱਚ ਸੀ। ਨੀਟੂ ਸ਼ਟਰਾਂ ਵਾਲਾ ਇੱਥੇ ਪਹੁੰਚਿਆ ਵਾ, ਗੱਲਬਾਤ ਕਰ ਲੈਂਦੇ ਆ। ਨੀਟੂ, ਅੱਜ ਨਤੀਜੇ ਐਲਾਨੇ ਜਾਣੇ ਨੇ, ਤੁਸੀਂ ਵੀ ਇਲੈਕਸ਼ਨ ਲੜੇ ਨੇ, ਕਿੰਨੀ ਕੁ ਉਮੀਦ ਹੈਗੀ ਪਹਿਲਾਂ ਤਾਂ?
ਦੇਖੋ ਜੀ, ਦਿਲ ਤੇ ਤਾਂ ਉਮੀਦ ਹੈਗੀ ਆ ਵੀ ਜਿੱਤੀਏ, ਤੇ ਜੇ ਨਾ ਜਿੱਤੇ ਤੇ ਫਿਰ ਤਾਂ ਬਹੁਤ ਮਾੜੀ ਗੱਲ ਆ ਜੀ, ਬਹੁਤ ਜ਼ਿਆਦਾ ਮਾੜੀ ਗੱਲ ਆ। ਇਹਦੇ ਵਿੱਚ ਆਪਾਂ ਸਮਝਾਂ ਕਿ ਲੋਕਤੰਤਰ ਦਾ ਘਾਣ ਹੋਇਆ, ਕਿਉਂਕਿ ਲੋਕਾਂ ਨੇ ਚਾਹੀਦਾ ਸੀ ਵੋਟਾਂ ਪਾਣੀ ਚਾਹੀਦੀ ਹੈ। ਮੈਂ ਇਹ ਨੌਵਾਂ ਚੁਣਾਵ ਹੈ।
ਕਿੰਨਵਾਂ ਚੁਣਾਵ ਹੈਗਾ ਤੁਹਾਡਾ?
ਮੈਂ ਰੱਬ ਦਾ ਨਾਮ ਲੈ ਲਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਜੈ ਕਬੀਰ, ਜੈ ਧੰਨ ਕਬੀਰ।
ਅਰਦਾਸ ਕਬੂਲ ਹੋ ਜਾਏਗੀ ਤੁਹਾਡੀ?
ਦੇਖੋ ਜੀ, ਜੇ ਅੱਜ ਹੋ ਗਈ ਤੇ ਪਰਮਾਤਮਾ ਰੱਬ ਕਿਰਪਾ ਕਰੂਗਾ ਜੀ, ਪਰ ਜੇ ਜਿੱਤੇ ਪੈਸੇ ਦੇ ਕੇ ਨਹੀਂ, ਅਸੀਂ ਪੈਸੇ ਨਹੀਂ ਦਿੱਤੇ ਕਿਸੇ ਨੂੰ, ਰਾਸ਼ਨ ਨਹੀਂ ਵੰਡਿਆ, ਅਸੀਂ ਕੁਛ ਨਹੀਂ ਕੀਤਾ ਤੇ ਸਾਡੇ ਬਿਲਕੁਲ ਹੱਕ ਸੱਚ ਦੀ ਵੋਟ ਹੈ, ਇਹ ਝੂਠ ਦੀ ਵੋਟ ਨਹੀਂ ਹੈਗੀ। ਇਹਨਾਂ ਲੋਕਾਂ ਨੇ ਹੁਣ ਦੇਖੋ ਕੀ ਕਰਦੇ ਆ ਜੀ, ਨਾਲ ਛੁੱਟੀਆਂ ਵਿੱਚ ਇਲੈਕਸ਼ਨ ਕਰਾਏ ਗਏ, ਇਲੈਕਸ਼ਨ ਨਹੀਂ ਛੁੱਟੀਆਂ ਵਿੱਚ ਚਾਹੀਦੇ ਸੀਗੇ। ਔਰ ਆਪਾਂ ਤਦ ਤੱਕ ਲੜਦੇ ਰਵਾਂਗੇ ਜਦ ਤੱਕ ਜਨਤਾ ਜਾਗੇਗੀ ਨਹੀਂ। ਬਿਲਕੁਲ, ਅੱਜ ਕਿਤੇ ਵੀ ਦੇਖੋ ਆਮ ਬੰਦੇ ਸੁਣਵਾਈ ਹੈਗੀ? ਕਿਤੇ ਨਹੀਂ।
ਨੌਵਾਂ ਇਲੈਕਸ਼ਨ ਤੁਸੀਂ ਲੜ ਰਹੇ ਹੋ, ਅੱਠ ਇਲੈਕਸ਼ਨ ਹਾਰ ਚੁੱਕੇ ਹੋ, ਵੋਟਾਂ ਬਹੁਤ ਘੱਟ ਪੈਂਦੀਆਂ ਨੇ, ਮਾਯੂਸੀ ਹੱਥ 'ਚ ਲੱਗ ਜਾਂਦੀ ਹੈ, ਲੱਗਦਾ ਨਹੀਂ ਕਿ ਇਹ ਨੁਕਸਾਨ ਹੁੰਦਾ?
ਲੱਗਦਾ ਤਾਂ ਹੈਗਾ, ਪਰ ਆਪਾਂ ਜਨਤਾ ਨੂੰ ਜਗਾਉਣ ਵਾਸਤੇ ਖੜੇ ਆ ਤੇ ਜਗਾਈ ਜਾਣਾ ਆਪਾਂ ਜਨਤਾ ਨੂੰ, ਆਪਾਂ ਦਾ ਕੰਮ ਨਹੀਂ ਹੋਰ ਕੋਈ ਇਹ।
ਕਿੰਨਾ ਕੁ ਪੈਸਾ ਲੱਗ ਜਾਂਦਾ ਇਲੈਕਸ਼ਨ?
ਪੈਸਾ ਲੋਕੀ ਸਪੋਰਟ ਕਰ ਰਹੇ ਆ ਜੀ, ਰੱਬ ਵਰਗੇ ਬੰਦੇ ਹੈਗੇ ਆ। ਇਹ ਧਰਤੀ ਰੱਬ ਵਰਗੇ ਬੰਦੇ ਟਿਕੀ ਨਹੀਂ ਤੇ ਧਰਤੀ ਤੇ ਬੇੜਾ ਗਰਕ ਹੋਇਆ ਹੁੰਦਾ ਹੁਣ ਤੱਕ ਤਾਂ ਸਾਰੇ ਮਰ ਮੁਰ ਗਏ ਹੁੰਦੇ ਤੱਕ ਹੁਣ ਤੱਕ।
ਵੱਡੇ ਲੀਡਰਾਂ ਦੇ ਮੁਕਾਬਲੇ ਇਲੈਕਸ਼ਨ ਲੜਨਾ ਲੱਗਦਾ ਕਿ ਸੌਖਾ ਕੰਮ ਆ?
ਸਰ, ਮੈਂ ਕਿਹਾ ਜੀ, ਜਿਹੜਾ ਮਰਜ਼ੀ ਵੱਡਾ ਲੀਡਰ ਹੋਵੇ, ਅਸੀਂ ਤੇ ਲੋਕਾਂ ਦੇ ਹੱਕ ਦਿਵਾਣੇ ਆ। ਸਾਨੂੰ ਨਹੀਂ ਡਰ ਡੁਰ ਹੈਗਾ ਕਿਸੇ ਦਾ, ਨਾ ਆਪਾਂ ਡਰਦੇ ਆ ਕਿਸੇ ਕੋਲ।
ਤੇ ਤੁਹਾਡੇ ਪਰਿਵਾਰ ਨੇ ਨਹੀਂ ਵੋਟਾਂ ਪਾਈਆਂ ਸੀਗੀਆਂ ਤੇ ਇੱਥੇ ਲੱਗਦਾ ਕਿ
ਇੱਥੇ ਲੋਕੀ ਸਪੋਰਟ ਕਰ ਰਹੇ ਆ, ਕਰ ਰਹੇ ਸਪੋਰਟ।
ਉਦੋਂ ਤਾਂ ਧੋਪੇ ਸੀ ਮੈਨੂੰ ਪਰਿਵਾਰ ਨੇ ਵੋਟਾਂ ਨਹੀਂ ਪਾਈਆਂ ਤੇ ਹੁਣ ਤੁਹਾਨੂੰ ਵੋਟਾਂ ਪੈ ਜਾਣਗੀਆਂ।
ਪੈਣਗੀਆਂ ਜੀ, ਪੈਣਗੀਆਂ, ਜ਼ਰੂਰ ਪੈਣਗੀਆਂ ਜੀ।
ਲੁਧਿਆਣੇ ਦੇ ਲੋਕਾਂ ਦੀ ਉਮੀਦ ਹੈਗੀ?
ਪੱਕੀ ਉਮੀਦ ਹੈ ਜੀ, ਜਿੱਤੇ ਪਏ ਜੀ ਆਪਾਂ।
ਇਹ ਅਮੀਰਾਂ ਦਾ ਹਲਕਾ ਕਹਿੰਦੇ ਇਹਨੂੰ ਕੀ?
ਅੰਦਰ ਜਾ ਕੇ ਤੁਹਾਨੂੰ ਜਿੱਤ ਲਿਆਂ ਦਿਖਾਣਾ ਆ।
ਐਮਐਲਏ।
ਅੱਛਾ, ਕਹਿੰਦੇ ਹਾਰ ਵੀ ਲੈ ਕੇ ਆਏ ਹੋ ਤੁਸੀਂ, ਦਿਖਾ ਦਿਓ ਇੱਕ ਵਾਰੀ, ਤਸਵੀਰਾਂ ਦਿਖਾ ਦਿਓ।
ਅਸੀਂ ਜਿੱਤ ਕੇ ਆਵਾਂਗੇ, ਫਿਰ ਤੁਹਾਨੂੰ ਦੱਸਦੇ ਆ ਜੀ ਹੁਣੇ। ਜਿੱਤ ਕੇ ਆਉਂਦੇ ਫਿਰ ਦੱਸਦੇ ਤੁਹਾਨੂੰ ਜੀ। ਹਾਂਜੀ, ਪੱਕਾ ਜੀ।
ਅਮੀਰਾਂ ਜੀ ਆਵਾਂਗੇ।
ਨੀਟੂ, ਕੀ ਕਹਿਣਾ ਚਾਹੋਗੇ? ਗਾਣਾ ਵੀ ਇੱਕ ਤੁਹਾਡਾ ਆਇਆ ਸੀ ਵੋਟਾਂ ਨੂੰ ਲੈ ਕੇ, ਕੀ
ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵੀਐਮ ਵਿੱਚ ਵੋਟਾਂ ਦਾ ਪਿਆ ਏ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨਹਿਲੇ ਤੇ ਦਹਿਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੀਨ, ਤੁਹਾਡਾ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਾਧੀ ਬੈਠੀ ਸਰਕਾਰ ਕਿਉਂ।
ਸਮਰਥਕ ਵੀ ਇੱਥੇ ਪਹੁੰਚ ਗਏ ਨੇ, ਹਾਰ ਲੈ ਕੇ ਪਹਿਲਾਂ ਹੀ ਪਹੁੰਚ ਗਏ ਨੇ, ਕਹਿੰਦੇ ਅੰਦਰ ਤੇ ਆ ਹਾਰ ਪਹਿਲਾਂ ਨਹੀਂ ਪਹਿਲਾਂ ਨਹੀਂ ਪਾਣਾ।
ਪਰੇ ਕਰ ਯਾਰ, ਪਰੇ ਕਰ। ਮੈਂ ਪਹਿਲਾਂ ਉਧਰ ਜਾਵਾਂ।
ਅੱਜ ਨਤੀਜੇ ਐਲਾਨੇ ਜਾਣੇ ਨੇ ਤਾਂ ਕਾਊਂਟਿੰਗ ਜਿਹੜੀ ਆ 8 ਵਜੇ ਪੂਰੇ ਸ਼ੁਰੂ ਹੋ ਜਾਵੇਗੀ। ਤਾਂ ਵੱਖ-ਵੱਖ ਉਮੀਦਵਾਰ ਜਿਹੜੇ ਨੇ ਇਸ Counting Center ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। 14 ਉਮੀਦਵਾਰ ਮੈਦਾਨ ਦੇ ਵਿੱਚ ਸੀਗੇ, ਨੀਟੂ ਸ਼ਟਰਾਂ ਵਾਲਾ ਵੀ ਇਸ ਮੈਦਾਨ ਦੇ ਵਿੱਚ ਸੀ। ਨੀਟੂ ਸ਼ਟਰਾਂ ਵਾਲਾ ਇੱਥੇ ਪਹੁੰਚਿਆ ਵਾ, ਗੱਲਬਾਤ ਕਰ ਲੈਂਦੇ ਆ। ਨੀਟੂ, ਅੱਜ ਨਤੀਜੇ ਐਲਾਨੇ ਜਾਣੇ ਨੇ, ਤੁਸੀਂ ਵੀ ਇਲੈਕਸ਼ਨ ਲੜੇ ਨੇ, ਕਿੰਨੀ ਕੁ ਉਮੀਦ ਹੈਗੀ ਪਹਿਲਾਂ ਤਾਂ?
ਦੇਖੋ ਜੀ, ਦਿਲ ਤੇ ਤਾਂ ਉਮੀਦ ਹੈਗੀ ਆ ਵੀ ਜਿੱਤੀਏ, ਤੇ ਜੇ ਨਾ ਜਿੱਤੇ ਤੇ ਫਿਰ ਤਾਂ ਬਹੁਤ ਮਾੜੀ ਗੱਲ ਆ ਜੀ, ਬਹੁਤ ਜ਼ਿਆਦਾ ਮਾੜੀ ਗੱਲ ਆ। ਇਹਦੇ ਵਿੱਚ ਆਪਾਂ ਸਮਝਾਂ ਕਿ ਲੋਕਤੰਤਰ ਦਾ ਘਾਣ ਹੋਇਆ, ਕਿਉਂਕਿ ਲੋਕਾਂ ਨੇ ਚਾਹੀਦਾ ਸੀ ਵੋਟਾਂ ਪਾਣੀ ਚਾਹੀਦੀ ਹੈ। ਮੈਂ ਇੱਕ ਵਾਰ ਇਹ ਨੌਵਾਂ ਚੁਣਾਵ ਹੈ।
ਕਿੰਨਵਾਂ ਚੁਣਾਵ ਹੈਗਾ ਤੁਹਾਡਾ?
ਮੈਂ ਰੱਬ ਦਾ ਨਾਮ ਲੈ ਲਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਜੈ ਕਬੀਰ, ਜੈ ਧੰਨ ਕਬੀਰ।
ਅਰਦਾਸ ਕਬੂਲ ਹੋ ਜਾਏਗੀ ਤੁਹਾਡੀ?
ਦੇਖੋ ਜੀ, ਜੇ ਅੱਜ ਹੋ ਗਈ ਤੇ ਪਰਮਾਤਮਾ ਰੱਬ ਕਿਰਪਾ ਕਰੂਗਾ ਜੀ, ਪਰ ਜੇ ਜਿੱਤੇ ਪੈਸੇ ਦੇ ਕੇ ਨਹੀਂ, ਅਸੀਂ ਪੈਸੇ ਨਹੀਂ ਦਿੱਤੇ ਕਿਸੇ ਨੂੰ, ਰਾਸ਼ਨ ਨਹੀਂ ਵੰਡਿਆ, ਅਸੀਂ ਕੁਛ ਨਹੀਂ ਕੀਤਾ ਤੇ ਸਾਡੇ ਬਿਲਕੁਲ ਹੱਕ ਸੱਚ ਦੀ ਵੋਟ ਹੈ, ਇਹ ਝੂਠ ਦੀ ਵੋਟ ਨਹੀਂ ਹੈਗੀ। ਇਹਨਾਂ ਲੋਕਾਂ ਨੇ ਹੁਣ ਦੇਖੋ ਕੀ ਕਰਦੇ ਆ ਜੀ, ਨਾਲ ਛੁੱਟੀਆਂ ਵਿੱਚ ਇਲੈਕਸ਼ਨ ਕਰਾਏ ਗਏ, ਇਲੈਕਸ਼ਨ ਨਹੀਂ ਛੁੱਟੀਆਂ ਵਿੱਚ ਚਾਹੀਦੇ ਸੀਗੇ। ਔਰ ਆਪਾਂ ਤਦ ਤੱਕ ਲੜਦੇ ਰਵਾਂਗੇ ਜਦ ਤੱਕ ਜਨਤਾ ਜਾਗੇਗੀ ਨਹੀਂ। ਬਿਲਕੁਲ, ਅੱਜ ਕਿਤੇ ਵੀ ਦੇਖੋ ਆਮ ਬੰਦੇ ਸੁਣਵਾਈ ਹੈਗੀ?
ਨਹੀਂ।
ਨੌਵਾਂ ਇਲੈਕਸ਼ਨ ਤੁਸੀਂ ਲੜ ਰਹੇ ਹੋ, 8 ਇਲੈਕਸ਼ਨ ਹਾਰ ਚੁੱਕੇ ਹੋ, ਵੋਟਾਂ ਬਹੁਤ ਘੱਟ ਪੈਂਦੀਆਂ ਨੇ।
ਤਾਂ ਪਹਿਲਾ ਰੁਝਾਨ ਆ ਚੁੱਕਿਆ ਹੈ, ਤਸਵੀਰਾਂ ਕੁਝ ਹੋਰ ਬਿਆਨ ਕਰ ਰਹੀਆਂ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਲੀਡ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਹੁਣਾਂ ਕੋਲੇ ਚਲੀ ਗਈ ਹੈ। ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਹੈ ਤੇ ਤੀਜੇ ਨੰਬਰ ਤੇ ਬੀਜੇਪੀ ਹੈ। ਬੀਜੇਪੀ ਵੀ ਕਮਾਲ ਕਰ ਰਹੀ ਹੈ, ਤੀਸਰੇ ਨੰਬਰ ਤੇ ਪਹੁੰਚ ਚੁੱਕੀ ਹੈ। ਤਾਂ ਪਹਿਲੇ ਰੁਝਾਨ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ 2895 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਚੱਲ ਰਹੇ ਨੇ। 1625 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਨੇ ਔਰ 1177 ਵੋਟਾਂ ਦੇ ਨਾਲ ਤੀਜੇ ਨੰਬਰ ਤੇ ਭਾਜਪਾ ਚੱਲ ਰਹੀ ਹੈ ਔਰ ਚੌਥੇ ਨੰਬਰ ਤੇ ਪਰਉਪਕਾਰ ਸਿੰਘ ਘੁੰਮਣ ਨੇ 703 ਵੋਟਾਂ ਦੇ ਨਾਲ। ਤਾਂ ਕਮਾਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਪਹਿਲਾ ਰੁਝਾਨ ਆ ਚੁੱਕਿਆ ਹੈਗਾ, ਤਾਂ ਬਿਲਕੁਲ ਇਹ ਨਤੀਜਾ ਬਹੁਤ ਦਿਲਚਸਪ ਹੋਣ ਵਾਲਾ ਹੈ, ਕਾਂਟੇ ਦੀ ਟੱਕਰ ਰਹਿਣ ਵਾਲੀ ਹੈ। ਤਾਂ ਕਿਤੇ ਨਾ ਜਾਇਓ, ਲਗਾਤਾਰ Jagbani ਟੀਵੀ ਦੇ ਨਾਲ ਜੁੜੇ ਰਹੋ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਨਾਲ ਨਾਲ ਪਹਿਲਾ ਰੁਝਾਨ ਦੱਸਾਂਗੇ। ਤਾਂ ਪਹਿਲੇ ਰੁਝਾਨ ਦੀ ਤਸਵੀਰ, ਜੀਵਨ ਗੁਪਤਾ ਹੁਣੀ ਤੀਜੇ ਨੰਬਰ ਤੇ ਨੇ, ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਤੇ ਪਹਿਲੇ ਨੰਬਰ ਤੇ 2895 ਵੋਟਾਂ ਦੇ ਨਾਲ ਸੰਜੀਵ ਅਰੋੜਾ ਜਿਹੜੇ ਉਹ ਅੱਗੇ ਚੱਲ ਰਹੇ ਨੇ। ਤਾਂ ਲੁਧਿਆਣਾ ਵੈਸਟ ਜਿਮਨੀ ਚੋਣ ਦਾ ਨਤੀਜਾ ਸ਼ੁਰੂ ਹੋ ਚੁੱਕਿਆ ਹੈਗਾ, ਪਹਿਲਾ ਰੁਝਾਨ ਆ ਚੁੱਕਿਆ ਹੈ ਤੇ ਪਹਿਲੇ ਰੁਝਾਨ ਦੇ ਵਿੱਚ ਹੀ ਲੁਧਿਆਣਾ ਵੈਸਟ ਜਿਮਨੀ ਚੋਣਾਂ ਤੋਂ ਸੰਜੀਵ ਅਰੋੜਾ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਤਾਂ ਵੱਡੀ ਖਬਰ ਹੈ ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦੇ ਕਿ ਦੂਜੇ ਨੰਬਰ ਤੇ 1626 ਵੋਟਾਂ ਦੇ ਨਾਲ ਭਾਰਤ ਭੂਸ਼ਣ ਆਸ਼ੂ ਔਰ ਤੀਜੇ ਨੰਬਰ ਤੇ ਭਾਜਪਾ ਦੇ ਜੀਵਨ ਗੁਪਤਾ ਚੱਲ ਰਹੇ ਨੇ ਔਰ ਚੌਥੇ ਨੰਬਰ ਤੇ ਅਕਾਲੀ ਦਲ ਚੱਲ ਰਹੀ ਹੈ। ਔਰ ਤੁਹਾਨੂੰ ਦੱਸ ਦੇ ਕਿ ਸੇਮ ਸਥਿਤੀ ਜਿਹੜੀ ਹੈ ਨਾ, ਇਹ 2022 ਵਾਲੀ ਬਣ ਚੁੱਕੀ ਹੈ। 2022 ਦੇ ਵਿੱਚ ਵੀ ਇੱਕ ਹੀ ਨਤੀਜਾ ਸੀਗਾ। ਇਸੇ ਤਰੀਕੇ ਦੇ ਨਾਲ ਹੀ ਸਭ ਤੋਂ ਪਹਿਲਾਂ ਜਦੋਂ ਲੀਡ ਸ਼ੁਰੂ ਹੋਈ ਔਰ ਇਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਅੱਗੇ ਰੱਖੀ, ਦੂਜੇ ਨੰਬਰ ਤੇ ਕਾਂਗਰਸ ਰਹੀ, ਤੀਜੇ ਤੇ ਬੀਜੇਪੀ ਸੀਗੀ ਔਰ ਚੌਥੇ ਤੇ ਜਿਹੜੀ ਹੈ ਉਹ ਅਕਾਲੀ ਦਲ ਸੀ। ਬੇਸ਼ੱਕ ਤੁਹਾਨੂੰ 2022 ਵਾਲਾ ਨਤੀਜਾ ਵੀ ਦਿਖਾ ਦਾਂਗੇ, ਸੇਮ ਇੱਕ ਹੀ ਟਰਨ ਹੈਗੀ ਸੀਗੀ, ਪਹਿਲੇ ਤੇ ਆਮ ਆਦਮੀ ਪਾਰਟੀ, ਦੂਜੇ ਤੇ ਕਾਂਗਰਸ, ਤੀਜੇ ਤੇ ਬੀਜੇਪੀ ਔਰ ਚੌਥੇ ਤੇ ਅਕਾਲੀ ਦਲ। ਤਾਂ ਹੁਣ ਵੀ ਤੁਹਾਨੂੰ ਦੱਸ ਦੇ ਕਿ ਜਦੋਂ ਹੀ ਸ਼ੁਰੂਆਤ ਹੋਈ ਹੈ, ਬੈਲਟ ਪੇਪਰ ਦੀ ਗਿਣਤੀ ਮੁਕੰਮਲ ਹੋਣ ਤੋਂ ਬਾਅਦ ਈਵੀਐਮ ਦਾ ਗੇਟ ਖੁੱਲਿਆ, ਤਾਂ ਪਹਿਲੇ ਗੇੜ ਦੇ ਵਿੱਚ ਹੀ, ਪਹਿਲੇ ਰੁਝਾਨ ਦੇ ਵਿੱਚ ਹੀ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ। 2895 ਵੋਟਾਂ ਪੈ ਚੁੱਕੀਆਂ ਨੇ। 1626 ਵੋਟਾਂ ਜਿਹੜੀਆਂ ਨੇ ਉਹ ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਖੇਮੇ ਦੇ ਵਿੱਚ ਹੈ ਔਰ ਜੀਵਨ ਗੁਪਤਾ ਹੁਣਾਂ ਨੂੰ 1177 ਔਰ ਅਕਾਲੀ ਦਲ ਨੂੰ 703 ਵੋਟਾਂ। ਤਾਂ ਤੁਸੀਂ ਦੇਖ ਸਕਦੇ ਹੋ, 2022 ਦੀ ਫਿਗਰ ਵੀ ਦਿਖਾ ਰਹੇ ਹਾਂ। ਇਸੇ ਤਰੀਕੇ ਦੇ ਨਾਲ ਪਹਿਲੇ ਤੇ ਗੋਗੀ ਸਾਹਿਬ ਹੁਣੀ ਆਮ ਆਦਮੀ ਪਾਰਟੀ ਤੋਂ ਸੀ, ਦੂਜੇ ਤੇ ਕਾਂਗਰਸ ਸੀ, ਤੀਜੇ ਤੇ ਬੀਜੇਪੀ ਸੀ ਤੇ ਚੌਥੇ ਤੇ ਜਿਹੜੀ ਹੈ ਉਹ ਅਕਾਲੀ ਦਲ ਸੀ। ਹੁਣ ਇੱਕ ਵਾਰ ਫਿਰ ਤੋਂ ਤੁਹਾਨੂੰ 2025 ਦਾ ਬਾਈ ਇਲੈਕਸ਼ਨ ਦਾ ਨਤੀਜਾ ਦਿਖਾ ਦਿੰਦੇ ਆ। ਤਾਂ 2025 ਦਾ ਵੀ ਤੁਸੀਂ ਇੱਕ ਸਾਈਡ ਤੇ ਦੇਖ ਰਹੇ ਹੋ, ਜਿੱਥੇ ਅਸੀਂ ਟੈਲੀ ਦਿਖਾ ਰਹੇ ਹਾਂ, ਪਹਿਲੇ ਤੇ ਆਪ ਹੈ, ਦੂਜੇ ਤੇ ਕਾਂਗਰਸ ਹੈ, ਤੀਜੇ ਤੇ ਬੀਜੇਪੀ ਹੈ, ਚੌਥੇ ਤੇ ਅਕਾਲੀ ਦਲ ਹੈ। ਤਾਂ ਸੇਮ ਉਹੀ ਟਰਨ ਬਣੀ ਹੋਈ ਹੈ ਇਸ ਵਾਰ ਵੀ। ਪਰ ਹੁਣ ਦੇਖਣਾ ਇਹ ਹੋਏਗਾ ਕਿ ਇਹ ਤਾਂ ਪਹਿਲਾ ਰੁਝਾਨ ਹੈ, ਅਗਲੇ ਰੁਝਾਨਾਂ ਦੇ ਵਿੱਚ ਕਿਹੜੀ ਸਥਿਤੀ ਕਿੱਧਰ ਪਲਟਦੀ ਹੈ, ਕਿਹੜਾ ਅੱਗੇ ਚੱਲਦਾ ਹੈ, ਕਿਹੜਾ ਪਿੱਛੇ ਰਹਿੰਦਾ ਹੈ। ਹਾਲਾਂਕਿ ਇਹ ਜਿੱਤ ਹਾਰ ਬਣੀ ਹੈ ਔਰ ਜਦੋਂ ਪਿਟਾਰੇ ਖੁੱਲਦੇ ਨੇ ਈਵੀਐਮ ਦੇ ਤਾਂ ਕੋਈ ਕੈਂਡੀਡੇਟ ਅੱਗੇ ਚਲਿਆ ਜਾਂਦਾ, ਕੋਈ ਪਿੱਛੇ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਜਿਹੜੇ ਸੰਜੀਵ ਅਰੋੜਾ ਨੇ ਆਮ ਆਦਮੀ ਪਾਰਟੀ ਦੇ, ਉਹ ਅੱਗੇ ਚੱਲ ਰਹੇ ਨੇ 2895 ਵੋਟਾਂ ਦੇ ਨਾਲ। ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਨੇ 1626 ਵੋਟਾਂ ਦੇ ਨਾਲ। ਤੀਜੇ ਨੰਬਰ ਤੇ ਭਾਜਪਾ ਹੈ 1177 ਵੋਟਾਂ ਦੇ ਨਾਲ ਔਰ ਚੌਥੇ ਨੰਬਰ ਤੇ ਪਰਉਪਕਾਰ ਸਿੰਘ ਘੁੰਮਣ ਨੇ ਅਕਾਲੀ ਦਲ ਦੇ 703 ਵੋਟਾਂ ਦੇ ਨਾਲ। ਤਾਂ ਮੇਰੇ ਸਹਿਯੋਗੀ ਵੀ ਲਗਾਤਾਰ Counting Center ਤੋਂ ਬਾਹਰ ਜੁੜੇ ਹੋਏ ਨੇ ਨਰਿੰਦਰ। ਤਾਂ ਨਰਿੰਦਰ, ਰੁਝਾਨ ਆਉਣੇ ਸ਼ੁਰੂ ਹੋ ਚੁੱਕੇ ਨੇ, ਨਗਾੜੇ ਵੱਜਣੇ ਸ਼ੁਰੂ ਹੋ ਚੁੱਕੇ ਨੇ ਔਰ ਜਿਵੇਂ ਅਸੀਂ ਲੀਡ ਦੇਖ ਰਹੇ ਹਾਂ ਤਾਂ ਸ਼ੁਰੂਆਤੀ ਦੌਰ ਦੇ ਵਿੱਚ ਹੀ 2895 ਵੋਟਾਂ ਦੇ ਨਾਲ ਸੰਜੀਵ ਅਰੋੜਾ ਜਿਹੜੇ ਉਹ ਅੱਗੇ ਚੱਲ ਰਹੇ ਨੇ। ਤਾਂ ਕਿਵੇਂ ਦੇਖ ਪਾ ਰਹੇ ਹੋ ਇਸ ਰੁਝਾਨ ਨੂੰ ਜਾਂ ਇਸ ਨਤੀਜੇ ਨੂੰ?
ਦੇ ਘਰਾਂ ਦੀ ਗੱਲ ਕੀਤੀ ਜਾਵੇ, ਉੱਥੇ ਵੀ ਸਨਾਟਾ ਹਲੇ ਛਾਇਆ ਹੋਇਆ ਵਾ। ਜਿੱਦਾਂ ਜਿੱਦਾਂ ਕਾਊਂਟਿੰਗ ਕਲੀਅਰ ਹੁੰਦੀ ਜਾਵੇਗੀ, ਜਿਵੇਂ ਕਿ ਹੁਣ ਜਿਵੇਂ ਦੱਸਿਆ ਕਿ ਆਮ ਆਦਮੀ ਪਾਰਟੀ ਵੱਡੀ ਲੀਡ ਕਰ ਰਹੀ ਹੈ ਪਹਿਲੇ ਰਾਊਂਡ ਦੇ ਵਿੱਚ ਹੀ, ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਸ਼ਾਇਦ ਉਹਨਾਂ ਦੇ ਦਫ਼ਤਰ ਦੇ ਵਿੱਚ ਜਾਂ ਸੰਜੀਵ ਅਰੋੜਾ ਦੇ ਘਰ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਜਾਣਗੇ। ਤਾਂ ਇਹ ਵੱਡੀ ਲੀਡ ਹੈਗੀ ਆ, 2895 ਜਿਹੜੀਆਂ ਵਾ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ ਨੇ। ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਇਸ ਵਕਤ ਜੋ ਭਾਰਤ ਭੂਸ਼ਣ ਆਸ਼ੂ ਨੇ, ਉਹਨਾਂ ਦੀ ਸਿਹਤ ਵੀ ਜਿਹੜੀ ਹੈ ਵਿਗੜੀ ਹੋਈ ਹੈਗੀ ਆ, ਘਰ ਦੇ ਵਿੱਚ ਉਹ ਆਰਾਮ ਕਰ ਰਹੇ ਨੇ। ਤਾਂ ਉੱਥੇ ਡਾਕਟਰ ਟ੍ਰੀਟਮੈਂਟ ਜਿਹੜਾ ਵਾ ਉਹਨਾਂ ਨੂੰ ਦਿੱਤਾ ਜਾ ਰਿਹਾ ਵਾ। ਘਰ ਦੇ ਵਿੱਚ ਹੀ ਉਹਨਾਂ ਦੇ ਜਿਹੜਾ ਸਨਾਟਾ ਵੀ ਛਾਇਆ ਹੋਇਆ ਦਿਖ ਰਿਹਾ ਵਾ। ਤਾਂ ਇਹ ਤਸਵੀਰਾਂ ਵੀ ਜਿਹੜੀਆਂ ਕੁਝ ਭਾਰਤ ਭੂਸ਼ਣ ਆਸ਼ੂ ਦੇ ਘਰ ਦੇ ਵਿੱਚੋਂ ਸਾਹਮਣੇ ਆਈਆਂ ਨੇ।
ਤਾਂ ਨਰਿੰਦਰ ਜੀ, ਇਹ ਵੀ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ, ਜਿਵੇਂ ਸਾਡੇ ਸੋਰਸਸ ਦੱਸ ਰਹੇ ਨੇ ਕਿ ਬੀਜੇਪੀ ਜਿਹੜੀ ਹੈ ਨਾ ਉਹ ਉਲਟ ਫੇਰ ਇੱਥੇ ਕਰ ਸਕਦੀ ਹੈ, ਉਹ ਅੱਗੇ ਵੀ ਆ ਸਕਦੀ ਹੈ। ਤਾਂ ਕਿਵੇਂ ਦੇਖ ਰਹੇ ਹੋ? ਕਿਉਂਕਿ ਕਿਹਾ ਜਾ ਰਿਹਾ ਅੰਦਰ ਖਾਤੇ ਬੀਜੇਪੀ ਨੂੰ ਵੋਟ ਬਹੁਤ ਪੈ ਗਈ ਹੈ, ਪਰ ਜੋ ਹੁਣ ਸਾਡੇ ਕੋਲੇ ਪਹਿਲਾ ਰੁਝਾਨ ਆਇਆ ਹੈ, ਪਹਿਲੇ ਰੁਝਾਨ ਦੇ ਵਿੱਚ ਆਪ ਅੱਗੇ ਹੈ, ਦੂਜੇ ਤੇ ਕਾਂਗਰਸ ਹੈ, ਤੀਜੇ ਤੇ ਬੀਜੇਪੀ ਹੈ ਤੇ ਚੌਥੇ ਤੇ ਅਕਾਲੀ ਦਲ ਹੈ। ਤਾਂ ਕਿਵੇਂ ਦੇਖ ਪਾ ਰਹੇ ਹੋ ਕਿ ਜਿਉਂ-ਜਿਉਂ ਰੁਝਾਨ ਵੱਧਦੇ ਜਾਣਗੇ ਤਿਉਂ-ਤਿਉਂ ਇਹਨਾਂ ਫਿਗਰਾਂ ਦੇ ਵਿੱਚ ਫੇਰਬਦਲ ਦੇਖਣ ਨੂੰ ਮਿਲ ਸਕਦਾ ਕਿ ਜਾਂ ਇੱਥੇ ਹੀ ਲੀਡ ਬਰਕਰਾਰ ਰਹੇਗੀ ਇਸੇ ਤਰੀਕੇ ਦੇ ਨਾਲ?
ਬਿਲਕੁਲ ਜਸਪਾਲ, ਦੇਖੋ ਉਲਟ ਫੇਰ ਜਿਹੜਾ ਵਾ ਕਿਸੇ ਵੇਲੇ ਵੀ ਹੋ ਸਕਦਾ, ਕਿਉਂਕਿ ਹਲੇ ਪਹਿਲਾ ਰਾਊਂਡ ਹੈਗਾ ਵਾ। ਪਹਿਲੇ ਰਾਊਂਡ ਦੇ ਵਿੱਚ ਹਲੇ ਇਹ ਕਾਊਂਟਿੰਗ ਹੋਈ ਹੈਗੀ ਆ, 14 ਰਾਊਂਡ ਬਾਕੀ, 13 ਰਾਊਂਡ ਹਲੇ ਬਾਕੀ ਪਏ ਨੇ।
ਇੱਥੇ ਉਲਟ ਫੇਰ ਹੋ ਸਕਦਾ ਵਾ। ਇਹ ਬੀਜੇਪੀ ਦਾ ਵੀ ਗੜ੍ਹ ਹੈਗਾ, ਇੱਥੇ ਬੀਜੇਪੀ ਦੇ ਸਮਰਥਕ ਵੀ ਵੱਡੀ ਗਿਣਤੀ ਦੇ ਵਿੱਚ ਇਸ ਇਲਾਕੇ ਦੇ ਵਿੱਚ ਰਹਿੰਦੇ ਨੇ।
ਜੀ।
ਜਦੋਂ ਲੋਕ ਸਭਾ ਦੇ ਵਿੱਚ VOTING ਹੋਈ ਸੀ ਤਾਂ ਰਵਨੀਤ ਸਿੰਘ ਬਿੱਟੂ ਨੂੰ ਇੱਥੋਂ ਬਹੁਤ ਜ਼ਿਆਦਾ ਵੋਟ ਜਿਹੜੀ ਹੈ ਇੱਥੋਂ ਪਈ ਸੀ, ਉਹ ਲੀਡ ਕਰ ਰਵਨੀਤ ਬਿੱਟੂ ਇਸ ਇਲਾਕੇ ਤੋਂ ਲੀਡ ਕਰਕੇ ਗਏ ਸੀਗੇ। ਤੇ ਇੱਥੇ ਉਲਟ ਫੇਰ ਦੇ ਜਿਹੜੇ ਚਾਂਸ ਜ਼ਰੂਰ ਦਿਖਾਈ ਦੇ ਰਹੇ ਨੇ। ਪਹਿਲਾ ਰਾਊਂਡ ਆ, ਬੀਜੇਪੀ ਨੂੰ ਵੀ ਬਹੁਤ ਵੋਟ ਜਿਹੜੀ ਆ, ਜੋ ਤੁਸੀਂ ਅੰਕੜਿਆਂ ਦੇ ਵਿੱਚ ਦੇਖ ਸਕਦੇ ਹੋ, 1177 ਜਿਹੜੀ ਵੋਟ ਬੀਜੇਪੀ ਨੂੰ ਪਈ ਹੈਗੀ, ਇਹ ਵੱਡਾ ਅੰਕੜਾ ਜਿਹੜਾ ਬੀਜੇਪੀ ਵਾਸਤੇ ਜਿਹੜਾ ਹੈਗਾ ਵਾ, ਇਹ ਉਲਟ ਫੇਰ ਜ਼ਰੂਰ ਕਰ ਸਕਦਾ ਹੈਗਾ ਵਾ। ਕੌਣ ਹਾਲੇ ਜਿੱਤੇਗਾ ਇਹ ਸਮਾਂ ਦੱਸੇਗਾ। ਫਿਲਹਾਲ ਕਾਊਂਟਿੰਗ ਜਿਹੜੀ ਹੈ ਦੂਸਰੇ ਰਾਊਂਡ ਦੇ ਵਿੱਚ ਚੱਲ ਰਹੀ ਹੈ।
ਤਾਂ ਬਿਲਕੁਲ ਦੂਜੇ ਰਾਊਂਡ ਦੀ ਕਾਊਂਟਿੰਗ ਚੱਲ ਰਹੀ ਹੈ। ਇੱਕ ਵਾਰੀ ਫੇਰ ਮੈਂ ਤੁਹਾਨੂੰ ਕਾਊਂਟਿੰਗ ਦੱਸ ਦਵਾਂ, ਕਿਉਂਕਿ ਅੰਕੜੇ ਜਿਹੜੇ ਆ ਉਹ ਬਹੁਤ ਮਾਇਨੇ ਰੱਖਦੇ ਆ, ਕਿਉਂਕਿ ਸਾਰੀ ਖੇਡ ਅੰਕੜਿਆਂ ਦੀ ਹੁੰਦੀ ਹੈ, ਅੰਕੜਿਆਂ ਦੇ ਸਿਰ ਤੇ ਹੀ ਉਮੀਦਵਾਰਾਂ ਦੀ ਜਿੱਤ ਹਾਰ ਤੈਅ ਹੁੰਦੀ ਹੈ। ਤਾਂ ਸੰਜੀਵ ਕੁਮਾਰ ਅਰੋੜਾ ਜਿਹੜੇ ਨੇ ਉਹ 1273 ਵੋਟਾਂ ਦੇ ਨਾਲ ਉਹਨਾਂ ਨੇ ਲੀਡ ਹਾਸਲ ਕਰ ਲਈ ਹੈ ਪਹਿਲੇ ਰਾਊਂਡ ਦੇ ਵਿੱਚ ਹੀ। ਸੋ ਪਹਿਲੇ ਰਾਊਂਡ ਦੇ ਵਿੱਚ ਹੀ ਅੱਗੇ ਚੱਲ ਰਹੇ ਨੇ। ਕੁੱਲ ਵੋਟਾਂ ਜਿਹੜੀਆਂ ਨੇ ਉਹਨਾਂ ਨੂੰ 2895 ਪਈਆਂ ਨੇ ਔਰ 1273 ਲੀਡ ਦੀ ਨਾਲ ਪਹਿਲੇ ਨੰਬਰ ਤੇ ਜਿਹੜੇ ਨੇ ਉਹ ਬਰਕਰਾਰ ਨੇ ਹੁਣ ਪਹਿਲੇ ਰਾਊਂਡ ਦੇ ਵਿੱਚ ਹੀ। ਦੂਜੇ ਤੇ ਕਾਂਗਰਸ ਚੱਲ ਰਹੀ ਹੈ, 1626 ਵੋਟਾਂ ਭਾਰਤ ਭੂਸ਼ਣ ਆਸ਼ੂ ਹੁਣਾਂ ਨੂੰ ਪੈ ਚੁੱਕੀਆਂ ਨੇ। ਸੋ ਇਸੇ ਤਰੀਕੇ ਦੇ ਨਾਲ ਉਹ ਦੂਜੇ ਨੰਬਰ ਤੇ ਨੇ। ਤੀਜੇ ਨੰਬਰ ਤੇ ਬੀਜੇਪੀ ਹੈ, ਜਿਨ੍ਹਾਂ ਨੂੰ ਪਹਿਲੇ ਰਾਊਂਡ ਦੇ ਵਿੱਚ 1177 ਵੋਟਾਂ ਪਈਆਂ ਨੇ। ਸੋ ਅਕਾਲੀ ਦਲ ਜ਼ਰੂਰ ਇੱਥੇ ਪਛੜਾ ਹੋਇਆ ਦਿਖਾਈ ਦੇ ਰਿਹਾ ਹੈ। ਅਕਾਲੀ ਦਲ ਨੂੰ 703 ਵੋਟਾਂ ਹੀ ਪਹਿਲੇ ਰਾਊਂਡ ਦੇ ਵਿੱਚ ਪਈਆਂ ਨੇ। ਤਾਂ ਨਰਿੰਦਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਭਾਰਤ ਭੂਸ਼ਣ ਆਸ਼ੂ ਹੁਣਾਂ ਦੀ ਸਿਹਤ ਠੀਕ ਨਹੀਂ ਹੈ, ਉਹ ਢਿੱਲੇ ਨੇ, ਸੋ ਇਸ ਕਰਕੇ ਉਹ ਘਰ ਦੇ ਵਿੱਚ ਨੇ, ਤਾਂ ਕੀ ਲੱਗਦਾ ਹੈ ਕਿ ਉਹਨਾਂ ਦੇ ਸਮਰਥਕ ਇੱਥੇ ਪਹੁੰਚੇ ਨੇ, ਪਰਿਵਾਰਕ ਮੈਂਬਰ ਨੇ, ਉਹ ਖੁਦ ਘਰੇ ਆਰਾਮ ਕਰ ਰਹੇ ਨੇ?
ਬਿਲਕੁਲ, ਦੇਖੋ ਜਿਹੜੀ Counting Center ਦੇ ਅੰਦਰ ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਹੁੰਦੀਆਂ ਨੇ, ਪਹਿਲਾਂ ਹੀ ਤੈਅ ਹੋ ਜਾਂਦਾ ਕਿ ਕਿਹਨੇ ਅੰਦਰ ਜਿਹੜਾ ਵਾ Counting Center ਦੇ ਵਿੱਚ ਬੈਠਣਾ ਵਾ, ਉਹ ਲਿਸਟਾਂ ਪਹਿਲਾਂ ਹੀ ਤੈਅ ਹੋ ਜਾਂਦੀਆਂ ਨੇ। ਜੋ ਉਹਨਾਂ ਦੇ ਸਮਰਥਕ ਨੇ ਜਾਂ ਪਰਿਵਾਰਕ ਮੈਂਬਰ ਨੇ, ਉਹ ਜ਼ਰੂਰ Counting Center ਦੇ ਅੰਦਰ ਜ਼ਰੂਰ ਮੌਜੂਦ ਹੈਗੇ ਨੇ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਉਹਨਾਂ ਦੀ ਪਿੱਠ ਦੇ ਵਿੱਚ ਦਰਦ ਦੀ ਜਿਹੜੀ ਹੈ ਸ਼ਿਕਾਇਤ ਦੱਸੀ ਗਈ ਆ, ਤਾਂ ਉਹ ਇਸ ਕਰਕੇ ਉਹ ਘਰ ਦੇ ਵਿੱਚ ਹੀ ਜਿਹੜਾ ਵਾ ਰੈਸਟ ਕਰ ਰਹੇ ਨੇ। ਉਹਨਾਂ ਨੂੰ ਥੋੜੀ ਜਿਹੀ ਚੱਲਣ ਫਿਰਨ 'ਚ ਜਿਹੜੀ ਹੈ ਦਿੱਕਤ ਆ ਰਹੀ ਆ। ਤਾਂ ਇਹ ਜੋ ਜਾਣਕਾਰੀ ਫਿਲਹਾਲ ਸਾਹਮਣੇ ਆਈ ਹੈਗੀ ਆ। ਫਿਲਹਾਲ ਕਾਊਂਟਿੰਗ ਦੇ ਵਿੱਚ ਦੂਸਰਾ ਰਾਊਂਡ ਚੱਲ ਰਿਹਾ ਵਾ। ਅੰਦਰ ਜਿਹੜੀ ਅਨਾਉਂਸਮੈਂਟ ਇੱਕ ਵਾਰ ਫੇਰ ਹੋਈ ਹੈਗੀ ਕਿ ਸ਼ਾਂਤੀ ਜਿਹੜੀ ਆ ਬਣਾਏ ਰੱਖਣ, ਰੋਲਾ ਰੱਪਾ ਜਿਹੜਾ ਵਾ ਅੰਦਰ Counting Center ਦੇ ਅੰਦਰ ਨਾ ਪਾਉਣ। ਇਹ ਅਨਾਉਂਸਮੈਂਟ ਜਿਹੜੀ ਹੈ ਇੱਕ ਵਾਰ ਫਿਰ ਜਿਹੜੀ ਆ ਸਾਹਮਣੇ ਆਈ ਹੈਗੀ ਹੈ।
ਤਾਂ ਬਿਲਕੁਲ ਉਹ ਤੁਹਾਨੂੰ ਅੰਦਰਲੀਆਂ ਤਸਵੀਰਾਂ ਵੀ ਅਸੀਂ ਦਿਖਾ ਦਿੰਨੇ ਆ। ਅੰਦਰਲੀਆਂ ਐਕਸਕਲੂਸਿਵ ਤਸਵੀਰਾਂ ਸਾਡੇ ਕੋਲੇ ਪਹੁੰਚ ਚੁੱਕੀਆਂ ਨੇ Counting Center ਦੇ ਅੰਦਰ ਦੀਆਂ, ਔਰ ਲਗਾਤਾਰ ਅਨਾਉਂਸਮੈਂਟ, ਜਿਵੇਂ ਸਾਡੇ ਸਹਿਯੋਗੀ ਕਹਿ ਰਹੇ ਨੇ ਕਿ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਰੌਲਾ ਰੱਪਾ ਨਾ ਪਾਇਆ ਜਾਵੇ, ਸੰਯਮ ਬਣਾ ਕੇ ਰੱਖਿਆ ਜਾਵੇ, ਤਾਂ ਇਹ ਅੰਦਰ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਤਾਂ ਪਹਿਲੇ ਗੇੜ ਦੀ ਤਸਵੀਰ ਸਾਹਮਣੇ ਆ ਚੁੱਕੀ ਹੈ। 2895 ਵੋਟਾਂ ਦੇ ਨਾਲ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਇਹ, ਔਰ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਚੱਲ ਰਹੇ ਨੇ 1626 ਵੋਟਾਂ ਦੇ ਨਾਲ। ਤੀਜੇ ਨੰਬਰ ਤੇ ਭਾਜਪਾ ਹੈਗੀ ਹੈ। ਔਰ ਹੁਣ ਤੁਹਾਨੂੰ ਦੱਸ ਦਈਏ ਕਿ ਟੱਕਰ ਜਿਹੜੀ ਹੈ, ਜਿਉਂ-ਜਿਉਂ ਰਾਊਂਡ ਖੁੱਲਦੇ ਜਾਣਗੇ ਤਿਉਂ-ਤਿਉਂ ਟੱਕਰ ਜਿਹੜੀ ਹੈ ਉਹ ਸਖਤ ਹੁੰਦੀ ਜਾਏਗੀ। ਸੋ ਹਾਲਾਂਕਿ ਹੁਣ ਦੇ ਵਿੱਚ ਅਸੀਂ ਦੱਸ ਦਈਏ ਕਿ 1269 ਵੋਟਾਂ ਦੀ ਲੀਡ ਜਿਹੜੀ ਹੈ ਉਹ ਬੇਸ਼ੱਕ ਇੱਥੇ ਆਮ ਆਦਮੀ ਪਾਰਟੀ ਨੇ ਹਾਸਲ ਕਰ ਲਈ ਹੈ, ਪਰ ਇਹ ਅਜੇ ਪਹਿਲਾ ਰਾਉਂਡ ਹੈਗਾ, ਸੋ ਨਤੀਜੇ ਕੁਝ ਵੀ ਹੋ ਸਕਦੇ ਹੈ। ਅੱਗੇ 13 ਰਾਉਂਡ ਅਜੇ ਪਏ ਨੇ, ਕੁੱਲ 14 ਰਾਉਂਡ ਦੇ।